ਫਿਰ ਇਹ ਕਹਿਣਗੇ ਸਾਨੂੰ ਖਾਲਿਸਤਾਨ ਦਾ ਟੈਗ ਦਿੰਦੇ ਆ। ਹੁਣ ਇਹ ਪੁੱਛੋ ਵੀ ਇਹ ਟੈਗ ਕਿਹੜਾ ਹੈ ਜਿਹੜਾ ਇਹਨਾਂ ਨੇ ਸਾਡੇ ਤੇ ਦਿੱਤਾ ਹੈ। ਇਹ ਚੀਜ਼ ਦਾ ਮੈਨੂੰ ਬਹੁਤ ਰੋਣਾ ਆ ਰਿਹਾ ਕਿ ਇੱਕ ਸਰਦਾਰ ਬੰਦੇ ਨਾਲ ਇੱਦਾਂ, ਅਸੀਂ ਯੂਟੀ ਦੇ ਲੋਕਲ ਬੰਦੇ ਰਹਿਣ ਵਾਲੇ ਪੈਸੇ ਬਸਿੰਦੇ ਕਿ ਅਸੀਂ ਮਾਲਕ ਤਾਂ ਹੈਗੇ ਆ, ਪਰ ਅਸ ਅਸੀਂ ਮਾਲਕ ਨਹੀਂ ਹੈਗੇ।
ਸਾਡੀ ਜ਼ਮੀਨ
ਚਿਕਨ ਦਾਰੂਆਂ ਮੱਛੀਆਂ ਦਾਰੂ ਚੱਲ ਰਹੀ ਹੈ ਜੀ, ਉਹ ਵੀ ਕੀ ਨਾਲ ਦੇ ਬੰਦਾ ਮਨੀਸ਼ ਦੁਬੇ ਜੀ ਦਾ ਬਰਥਡੇ ਬਰਥਡੇ ਉਸੇ ਦਿਨ ਇੱਥੇ ਮਨਾਉਣਾ ਸਾਡੀ ਥਾਂ ਤੇ। ਉਹਨਾਂ ਨੂੰ ਤਾਂ ਇਹ ਸੀ ਵੀ ਕਿਤੇ ਇਹਨਾਂ ਨੇ ਵੀ ਗੁਰਪੁਰਬ ਕਰਕੇ ਰੱਖਿਆ ਵਾ ਸਮਾਨ, ਵੀ ਕੁਝ ਕਰ ਰਹੇ ਆ, ਵੀ ਕਿਤੇ ਚਾਹ ਪਾਣੀ ਦਾ ਲੰਗਰ ਦਾ ਇੰਤਜ਼ਾਮ ਕਰਨਗੇ। ਪਰ ਜਦੋਂ ਇੱਥੇ ਆ ਕੇ ਦੇਖਿਆ ਮਾਹੌਲ, ਤੁਹਾਨੂੰ ਅਸੀਂ ਫੈਕਟਰੀ 'ਚ ਜਗ੍ਹਾ ਦਿੱਤੀ ਹੈ, ਤੁਸੀਂ ਕਿਰਾਇਆ ਵੀ ਨਹੀਂ ਦੇ ਰਹੇ, ਉਲਟਾ ਤੁਸੀਂ ਸਾਡੇ ਦਾੜੇ ਪੱਟ ਰਹੇ ਹੋ, ਸਾਡੇ ਖੂੰਚੇ ਨਾਲ ਅਟੈਕ ਕਰ ਰਹੇ ਹੋ, ਬੰਦੇ ਬਦਮਾਸ਼ ਬੁਲਾ ਰਹੇ ਹੋ, ਇੱਥੇ ਦਾਰੂ ਮੀਟ ਚਲਾ ਰਹੇ ਹੋ। ਇਹ ਪ੍ਰਵਾਸੀ ਨੂੰ ਅਸੀਂ ਰੋਜ਼ਗਾਰ ਦੇ ਰਹੇ, ਇਹਨਾਂ ਨੂੰ ਇਹ ਸਰਕਾਰ ਇਹਨਾਂ ਦਾ ਪੂਰਾ ਸਾਥ ਦੇ ਰਹੀ ਹੈ। ਕਿਉਂ ਇਹਨਾਂ ਦਾ ਵੋਟ ਬੈਂਕ ਪੱਕਾ ਕਰ ਰਹੀ ਹੈ? ਸਾਡੇ ਤੋਂ ਜ਼ਮੀਨਾਂ ਲੈ ਕੇ ਚਾਰ ਚਾਰ ਮੰਜ਼ਲਾਂ ਤੁਸੀਂ ਦੇਖ ਰਹੇ ਬਿਲਡਿੰਗਾਂ ਬਣਾਤੀਆਂ। ਹਰ ਇੱਕ ਜਿਹੜਾ ਆਉਂਦਾ ਪੋਲੀਟਿਕਸ ਆਉਂਦਾ ਆਪਣੀ ਵੋਟ ਬੈਂਕ ਪੱਕਾ ਕਰਨ ਵਾਸਤੇ ਇਹਨਾਂ ਨੂੰ, ਹਾਂਜੀ ਮੈਂ ਇਹਨਾਂ ਨੂੰ ਇੰਨੇ ਫਲੈਟ ਚਾਬੀਆਂ ਦੇ ਰਿਹਾ, ਮੈਂ ਇੰਨੇ ਫਲੈਟ ਦੀ ਚਾਬੀਆਂ ਦੇ ਰਿਹਾ। ਥਾਣੇ ਬੈਠ ਕੇ ਅਸੀਂ ਫੁਟੇਜ ਦਿਖਾਉਂਦੇ ਰਹੇ ਲਾਈਵ ਕਿ ਸਾਡੇ ਕੈਮਰੇ ਚੱਲ ਰਹੇ ਹੈ, ਤੁਸੀਂ ਗੇੜਾ ਮਾਰ ਕੇ ਆਏ ਹੋ, ਉਹ ਉੱਥੇ ਬੈਠੇ ਨੇ, ਅਜੇ ਵੀ ਇੰਜੋਏ ਕਰ ਰਹੇ ਆ, ਪਾਰਟੀਆਂ ਚੱਲ ਰਹੀਆਂ, ਤੁਸੀਂ ਅਰੈਸਟ ਕਿਉਂ ਨਹੀਂ ਕਰ ਰਹੇ ਹੋ?
ਅੱਛਾ, ਤੁਸੀਂ ਉਹਨਾਂ ਨੂੰ ਆਪਣੇ ਮੋਬਾਈਲ 'ਚ ਜਿੱਦਾਂ ਲਾਈਵ ਦਿਖਾ ਰਹੇ ਸੀ?
ਮੋਬਾਈਲ ਤੇ ਲਾਈਵ ਦਿਖਾ ਰਹੇ ਥਾਣੇ 'ਚ ਬਹਿ ਕੇ। ਉਹ ਇੱਥੇ ਉਹਨਾਂ ਦੇ ਇੱਥੇ ਕ੍ਰੋਸ ਕਰਕੇ ਗਏ ਆ ਗੱਡੀ 'ਚੋਂ, ਪਰ ਉਹਨਾਂ ਨੇ ਉਤਰ ਕੇ ਉਹਨਾਂ ਨੂੰ ਕੁਝ ਨਹੀਂ ਪੁੱਛਿਆ, ਕੁਝ ਨਹੀਂ ਕਿਹਾ।
ਅੱਛਾ ਜੀ, ਅੱਛਾ ਜੀ,
ਜਾ ਕੇ ਸਾਨੂੰ ਕਹਿੰਦੇ ਉੱਥੇ ਤਾਂ ਕੋਈ ਨਹੀਂ ਹੈ। ਅਸੀਂ ਕਿਹਾ ਜਨਾਬ ਆਹ ਦੇਖੋ, ਇਹ ਉੱਥੇ ਖੜੇ ਨੇ, ਦਿਖਾਇਆ ਸੀ ਉਹਨੂੰ ਰਵਿੰਦਰ ਕੁਮਾਰ ਨੂੰ। ਜਿੱਦਣ ਇਹਨੇ ਕਿਰਾਇਆ ਬੰਦ ਕੀਤਾ, ਅਸੀਂ ਉੱਥੇ ਜਾ ਕੇ ਵੈਰੀਫਾਈ ਕਰਦੇ ਹਾਂ ਤੇ ਉੱਥੇ ਜਾ ਕੇ ਦੇਖਦੇ ਹਾਂ ਕਿ ਕੁਝ ਨਹੀਂ ਹੈ ਜੀ, ਇਹ ਬੰਦਾ ਇੱਥੋਂ ਸਿਰਫ ਰਹਿ ਕੇ ਚਲਾ ਗਿਆ, ਆਪਣਾ ਪ੍ਰੂਫ ਬਣਾ ਕੇ ਲੰਘ ਗਿਆ।
ਹਾਂ, ਅੱਛਾ ਜੀ। ਤੇ ਹੁਣ ਜਿਹੜਾ ਇਹ ਡਿਸਪਿਊਟ ਚੱਲ ਰਿਹਾ ਕੋਰਟ ਦੇ ਵਿੱਚ ਹੈ, ਫਿਰ ਫਿਰ ਇਹ ਤਾਂ ਜੀ ਦੇਖੋ ਤੁਸੀਂ, ਤੁਹਾਡੇ ਕਰੋੜਾਂ ਦੀ ਇਹ ਪ੍ਰਾਪਰਟੀ ਹੈ।
ਕੋਰਟ ਦੇ ਵਿੱਚ ਚੱਲ ਰਿਹਾ ਜੀ ਦੋ ਸਾਲ। ਮੈਂ ਉਹਨੂੰ ਸ਼ਰੇਆਮ ਚੈਲੰਜ ਕੀਤਾ ਉੱਥੇ ਥਾਣੇ ਦੇ ਵਿੱਚ, ਮੈਂ ਕਿਹਾ ਤੇਰੀ ਪੀਤੀ ਹੋਈ ਹੈ, ਤੂੰ ਉਹਨਾਂ ਤੋਂ ਪੈਸੇ ਖਾਧੇ ਹੈ, ਤੂੰ ਸਾਨੂੰ ਸਵੇਰ ਦਾ ਬਰਗਲਾ ਰਿਹਾ, ਢਾਈ ਵਜੇ ਦੀ ਵਾਰਦਾਤ ਹੋ ਚੁੱਕੀ ਹੈ, ਗਿਆਰਾਂ ਵੱਜ ਗਏ। ਅਸੀਂ ਜਿਹੜੇ ਜਿਹਨਾਂ ਨਾਲ ਵਾਰਦਾਤ ਹੋਈ ਹੈ, ਜਿਹਨਾਂ ਸੱਟਾਂ ਲੱਗੀਆਂ, ਉਹ ਤਾਂ ਅਸੀਂ ਬੈਠੇ ਨੇ ਇੱਥੇ ਠੰਡ ਦੇ ਵਿੱਚ, ਸਾਡੀ ਜ- ਬੱਚੀਆਂ, ਸਾਡੀਆਂ ਭੈ- ਭਰਾ ਮੈਂ ਭੈਣਾਂ, ਸਾਡਾ ਭਰਾ ਜਿਹਦਾ ਸੱਟ ਲੱਗਿਆ ਉਹ ਤਾਂ ਬੈਠਾ ਹੈ, ਜਿਹੜੇ ਕ੍ਰਿਮੀਨਲ ਉੱਥੇ ਅਜੇ ਵੀ ਦਾਰੂਆਂ ਪੀ ਰਹੇ ਹੈ।
ਅੱਸੀ ਸਾਲ ਦੀ ਬਜ਼ੁਰਗ।
ਸਾਰਿਆਂ ਨੂੰ ਬੇਨਤੀ ਹੈ ਦਸਤਾਰਾਂ ਸਜਾਓ, ਅੰਮ੍ਰਿਤ ਛਕੋ ਤੇ ਸ਼ਸਤਰ ਦੇ ਆਪਣੇ ਬਣਾਓ ਜੀ, ਲਾਇਸੈਂਸ ਵਗੈਰਾ ਬਣਾਓ, ਤਾਂ ਜੋ ਹੁਣ ਇਹ ਇਕੱਲਾ ਸੀ, ਨਿਹੱਥਾ ਸੀ, ਤਾਂ ਇਹਦੇ ਹੱਥ 'ਚ ਕੋਈ ਹਥਿਆਰ ਹੁੰਦਾ ਤਾਂ ਇਹ ਵੀ ਜਵਾਬੀ ਕਾਰਵਾਈ ਕਰ ਸਕਦਾ ਸੀ ਕੁਛ। ਇਕੱਲਾ ਵੀ ਫਿਰ ਸਵਾ ਲੱਖ ਦੇ ਭਾਰੀ ਪੈ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ ਫੇਜ਼ ਟੂ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਪਿੱਛੇ ਜਿਵੇਂ ਤੁਸੀਂ ਵੇਖ ਰਹੇ ਹੋ ਪਲੋਟ ਨੰਬਰ ਇੱਕ ਸੌ ਚੌਦਾਂ, ਜਿੱਥੇ ਦਿਲ ਨੂੰ ਦਹਿਲਾ ਦੇਣ ਵਾਲੀ ਵਾਰਦਾਤ ਵਾਪਰੀ ਹੈ। ਸਿੱਖ ਨੌਜਵਾਨ ਨੂੰ ਉਸੇ ਦੇ ਕਿਰਾਏਦਾਰਾਂ ਨੇ ਇੰਨੀ ਬੇਰਹਿਮੀ ਦੇ ਨਾਲ ਕੁੱਟਿਆ ਹੈ, ਦਸਤਾਰ ਦੀ ਕਕਾਰਾਂ ਦੀ ਬੇਅਦਬੀ ਕੀਤੀ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਵਕਤ ਮੇਰੇ ਨਾਲ ਉੱਥੋਂ ਦੇ ਜਿਹੜੇ ਮਾਲਕ ਨੇ ਜਸਵਿੰਦਰ ਸਿੰਘ ਜੀ, ਇੱਥੇ ਉਹਨਾਂ ਦੇ ਭਰਾ ਉਹ ਮੌਜੂਦ ਨੇ। ਬਾਈ ਜੀ, ਇਹ ਜੀ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਘਟਨਾ ਵਾਪਰੀ ਹੈ ਜੀ, ਜਿਹੜਾ ਸਾਨੂੰ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਗੁਰਪੁਰਬ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਤੇ ਜਸਵਿੰਦਰ ਸਿੰਘ ਇੱਥੇ ਆਉਂਦੇ ਨੇ ਧੂਫ ਬੱਤੀ ਕਰਨ, ਸਫਾਈ ਕਰਨ ਆਪਣੀ ਫੈਕਟਰੀ ਦੀ ਦੇਖਣ, ਤੇ ਅੱਗੋਂ ਕਿਸ ਤਰੀਕੇ ਨਾਲ ਫਿਰ ਉਹਨਾਂ ਦੇ ਉੱਤੇ ਹਮਲਾ ਹੁੰਦਾ ਹੈ। ਜਿਹੜੀ ਅਸੀਂ ਸੀਸੀਟੀਵੀ ਵੇਖ ਰਹੇ ਹਾਂ ਉਹ ਇਸ ਤਰੀਕੇ ਦੀਆਂ ਨੇ ਕਿ ਪਹਿਲਾਂ ਉਹਨਾਂ ਨੂੰ ਉੱਥੇ ਕੁੱਟਿਆ, ਫਿਰ ਇੱਧਰ ਕੁੱਟਿਆ ਜਾਂਦਾ ਹੈ, ਫਿਰ ਇੱਥੇ ਦੋਸਤੋ ਇਹ ਜਿਹੜਾ ਰੁੱਖ ਹੈ, ਪੇੜ ਹੈ, ਇੱਥੇ ਲਟਾ ਕੇ ਉਹਨਾਂ ਦੀ ਦਸਤਾਰ ਲਾਹੀ ਜਾਂਦੀ ਹੈ। ਜਿੱਦਾਂ ਤੁਸੀਂ ਦਿੱਲੀ ਦੇ ਵਿੱਚ ਵੇਖਿਆ ਨਾ ਵੀ ਉੱਨੀ ਸੌ ਚੁਰਾਸੀ ਵੇਲੇ ਕਤਲੇਆਮ ਕੀਤਾ ਗਿਆ ਸੀ ਸਿੱਖਾਂ ਦਾ, ਬਿਲਕੁਲ ਉਹ ਦ੍ਰਿਸ਼ ਨੂੰ ਦੇਖ ਕੇ ਉਹ ਸਮਾਂ ਯਾਦ ਆ ਜਾਂਦਾ ਜੀ। ਇਹ ਪੂਰਾ ਵਾਰਦਾਤ ਕਿੱਦਾਂ ਵਾਪਰੀ ਜੀ ਇਹ?
ਵਾਰਦਾਤ ਇੱਦਾਂ ਹੈ ਜੀ, ਇਹ ਹੈਗੀ ਹੈ ਐਤਵਾਰ ਦੀ ਗੱਲ ਜੀ, ਪੰਜ ਤਰੀਕ ਦੀ ਢਾਈ ਵਜੇ ਦੀ ਗੱਲ ਹੈ ਜੀ।
ਮੇਰਾ ਇਹ ਗੁਰਦੇਵ ਸਿੰਘ ਤਾਇਆ ਜੀ ਹੈ, ਉਹਨਾਂ ਦੀ ਫੈਕਟਰੀ ਹੈ ਜੀ।
ਅੱਛਾ ਜੀ।
ਜੀ ਦੇਖ ਰੇਖ ਹੁਣ ਉਹ ਉਹਨਾਂ ਦੇ ਐਕਸਪਾਇਰ ਹੋ ਗਏ ਸੀ ਤੇ ਹੁਣ ਦੇਖ ਰੇਖ ਛੋਟਾ ਬੇਟਾ ਕਰ ਰਿਹਾ ਜੀ। ਬੜਾ ਬੇਟਾ ਵੀ ਐਕਸਪਾਇਰ ਹੋ ਗਿਆ ਜੀ। ਜਿਹੜਾ ਛੋਟਾ ਬੇਟਾ ਜੀ ਉਹ ਜਸਵਿੰਦਰ ਸਿੰਘ ਹੈ ਜੀ। ਤੇ
ਅੱਛਾ, ਇਹ ਇਹ ਫੈਕਟਰੀ, ਇਹ ਮਤਲਬ ਕਿ ਜਿਹੜੀ ਜਗ੍ਹਾ ਹੈ, ਇਹ ਤੁਹਾਡੇ ਤਾਇਆ ਜੀ ਦੀ ਵੈਸੇ?
ਹਾਂ, ਗੁਰਦੇਵ ਸਿੰਘ ਜੀ, ਉਹ ਐਕਸਪਾਇਰ ਹੋ ਚੁੱਕੇ ਨੇ ਜੀ।
ਐਕਸਪਾਇਰ, ਠੀਕ ਹੈ।
ਹਾਂਜੀ, ਤੇ ਪੰਜ ਆਪਣਾ ਪੰਜ ਤਰੀਕ ਦੀ ਘਟਨਾ ਹੈ ਜੀ। ਭਰਾ ਆਇਆ ਜੀ ਇੱਥੇ, ਉਹ ਆਇਆ ਸੀ ਸਿਰਫ ਗੁਰਪੁਰਬ ਦੇ ਮੱਦੇਨਜ਼ਰ ਵੀ ਮੈਂ ਜਾ ਕੇ ਆਪਣਾ ਇਹ ਪੋਰਸ਼ਨ ਉਹਨਾਂ ਆਪਣੇ ਵਾਸਤੇ ਰੱਖਿਆ ਹੋਇਆ ਜੀ।
ਠੀਕ ਹੈ।
ਤਿੰਨ ਪੋਰਸ਼ਨ ਉਹਨਾਂ ਨੇ ਅਲੱਗ-ਅਲੱਗ ਕਿਰਾਏਦਾਰਾਂ ਨੂੰ ਦਿੱਤੇ ਹੋਏ ਜੀ, ਜਿਹਦੇ ਵਿੱਚ ਇੱਕ ਆਪਣਾ ਪੰਚਮ ਚੌਹਾਨ ਨਾਮ ਦਾ ਕਰਿੰਦਾ ਉਹ ਰਹਿੰਦਾ ਜੀ, ਕਿਰਾਏਦਾਰ ਰਹਿੰਦਾ ਜੀ, ਜਿਹਨੂੰ ਪਿਛਲੇ ਸਾਲ ਦਿੱਤਾ ਹੈ ਜੀ, ਤੇ ਉਹਨੇ ਸਿਰਫ ਦੋ ਮਹੀਨੇ ਹੀ ਕਿਰਾਇਆ ਦਿੱਤਾ, ਉਹ ਤੋਂ ਬਾਅਦ ਉਹਨੇ ਕਿਰਾਇਆ ਬੰਦ ਕਰਤਾ ਜੀ।
ਠੀਕ ਹੈ। ਹਾਂ, ਠੀਕ ਹੈ। ਅੱਛਾ ਜੀ।
ਹਾਂ, ਉਹ ਇੱਕ ਤਾਂ ਉਹਦਾ ਡਿਸਪਿਊਟ ਦਾ ਕੇਸ ਚੱਲ ਰਿਹਾ ਜੀ।
ਠੀਕ ਹੈ।
ਦੂਜਾ ਇਹ ਸਾਡੇ ਨਾਲ ਇਹ ਹੈਗੀ ਸਾਡੀ ਇੱਕ ਸੌ ਚੌਦਾਂ ਨੰਬਰ ਫੈਕਟਰੀ ਜੀ, ਤੇ ਇਹ ਨਾਲ ਹੈਗਾ ਇੱਕ ਸੌ ਪੰਦਰਾਂ ਨੰਬਰ, ਜਿਹਦਾ ਇਹ ਕਿਰਾਏਦਾਰ ਹੈਗਾ ਮਨੀਸ਼ ਦੁਬੇ, ਜੋ ਕਿ ਇੱਕ ਪੋਲੀਟੀਕਲ ਬੰਦਾ ਹੈ, ਅਨਿਲ ਦੁਬੇ ਉਹਦਾ ਭਰਾ ਹੈ ਜੀ, ਸਕਾ ਭਰਾ ਹੈ, ਤੇ ਇਹਦੀ ਭਰਜਾਈ ਕੌਂਸਲਰ ਹੈ ਮੌਜੂਦਾ।
ਠੀਕ ਹੈ। ਅੱਛਾ ਜੀ। ਅੱਛਾ ਜੀ। ਠੀਕ ਹੈ। ਅੱਛਾ ਜੀ।
ਤੇ ਵੈਸੇ ਵੀ ਇਹ ਅੱਗੇ ਵੀ ਇਹਨਾਂ ਨੇ ਇੱਕ ਵਾਰੀ ਕਿਰਾਏਦਾਰ 'ਤੇ ਟੈਂਪ ਚਾਕੂ ਮਾਰਿਆ ਜੀ।
ਹੂੰ
ਉਹ ਕਿਰਾਏਦਾਰ ਵਿਚਾਰਾ ਗਰੀਬ ਸੀ, ਉਹ ਡਰਦੇ ਮਾਰੇ ਪਿੰਡ ਭੱਜ ਗਿਆ ਜੀ।
ਹੂੰ
ਮਤਲਬ ਇਹਨਾਂ ਦਾ ਜਿਹੜਾ ਬੈਕਗਰਾਊਂਡ ਹੈ, ਜੇ ਤੁਸੀਂ ਚੈੱਕ ਕਰਿਆ ਜਾਵੇ ਤਾਂ ਕ੍ਰਿਮੀਨਲ ਹੀ ਹੈ।
ਠੀਕ ਹੈ।
ਤੇ ਇਹ ਬੰਦਾ ਜਿਹੜਾ ਹੈਗਾ ਮਨੀਸ਼ ਦੁਬੇ, ਅਨਿਲ ਦੁਬੇ ਜਿਹੜਾ ਉਹਦਾ ਭਰਾ ਹੈ ਜੀ।
ਹੂੰ ਹੂੰ
ਇਹ ਬੰਦਾ, ਇਹਦਾ ਜਨਮ ਦਿਨ ਸੀ ਉੱਦਣ,
ਠੀਕ ਹੈ ਜੀ। ਆਪਾਂ ਇੱਕ ਵਾਰੀ ਅੰਦਰ ਚੱਲ ਕੇ ਵਿਖਾਈਏ, ਫਿਰ ਆਪਾਂ ਤੁਹਾਨੂੰ ਵਾਰਦਾਤ ਵੀ ਵਿਖਾਉਂਦੇ ਹਾਂ ਵੀ ਇਹ ਦੱਸਦੇ ਹਾਂ ਵੀ ਕਿੱਦਾਂ ਹੋਈ ਹੈ। ਇਹ ਸਾਰੇ ਕਿਰਾਏ ਦੇ ਉੱਤੇ ਨੇ, ਪਿੱਛੇ ਵੀ ਪੋਰਸ਼ਨ ਜਿਹੜਾ ਹੈ ਕਿਰਾਏ ਦੇ ਉੱਤੇ ਹੈ। ਤੇ ਭਾਈ ਸਾਹਿਬ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਾਰੀ ਦੁਨੀਆ ਨੇ ਜਦੋਂ ਪ੍ਰਕਾਸ਼ ਪੁਰਬ ਮਨਾ ਰਹੀ ਸੀ ਕੱਲ੍ਹ, ਯਾਨੀ ਕਿ ਛੇ ਤਰੀਕ ਨੂੰ, ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਨਗਰ ਕੀਰਤਨ ਸ਼ਹਿਰਾਂ ਦੇ ਵਿੱਚ ਕੱਢੇ ਜਾ ਰਹੇ ਸੀ, ਉਸ ਵਕਤ ਭਾਈ ਸਾਹਿਬ ਇੱਥੇ ਮੇਰੇ ਖਿਆਲ ਨਾਲ ਕਿੰਨੇ ਵਜੇ ਦੁਪਹਿਰ ਨੂੰ ਆਉਂਦੇ ਆ ਜੀ?
ਇਹ ਢਾਈ ਵਜੇ ਆਏ ਜੀ ਇੱਥੇ।
ਢਾਈ ਵਜੇ ਆਉਂਦੇ ਆ।
ਹਾਂਜੀ,
ਔਰ ਉਹਨਾਂ ਦਾ ਮਕਸਦ ਸੀਗਾ ਕਿ ਆਪਣਾ ਧੂਫ ਬੱਤੀ ਕਰਨ ਦਾ।
ਆਪਣੇ ਦਫ਼ਤਰ ਦੇ ਵਿੱਚ ਆਏ ਜੀ ਵੀ ਮੈਂ ਇੱਥੇ ਆ ਕੇ ਸਾਫ਼ ਸਫਾਈ ਕਰਾਂਗਾ, ਮਹਾਰਾਜ ਦਾ ਨਾਮ ਲਊਂਗਾ, ਧੂਪ ਬੱਤੀ ਕਰੂੰਗਾ ਜੀ।
ਅੱਛਾ, ਠੀਕ ਹੈ।
ਠੀਕ ਹੈ ਜੀ। ਦਸਤਾਰ ਉਹਨਾਂ ਨੇ ਬੰਨੀ ਹੋਈ ਹੈ ਜੀ, ਕੇਸ ਉਹਨਾਂ ਨੇ ਪੂਰੇ ਰੱਖੇ ਹੈ।
ਤੇ ਤੇ ਠੀਕ ਹੈ।
ਹੁਣੇ ਦੋ ਚਾਰ ਦਿਨਾਂ 'ਚ ਉਹਨਾਂ ਨੇ ਅੰਮ੍ਰਿਤ ਛਕਣਾ ਸੀ, ਅੰਮ੍ਰਿਤਧਾਰੀ ਹੋਣਾ ਸੀ ਜੀ।
ਅੱਛਾ ਜੀ।
ਤੇ ਉਹ ਆਉਂਦੇ ਆ ਜੀ, ਉਹ ਦੇਖਦੇ ਆ ਜੀ ਇੱਥੇ ਇਸ ਜਗ੍ਹਾ 'ਤੇ ਚਿਕਨ ਬਣ ਰਿਹਾ, ਪਤੀਲੇ ਚੱਲ ਰਹੇ ਨੇ ਇੱਥੇ, ਮੀਟ ਮੱਛੀ ਬਣ ਰਹੀ ਹੈ ਜੀ।
ਹੂੰ ਅੱਛਾ। ਅੱਛਾ ਅੱਛਾ ਜੀ।
ਉਹਨਾਂ ਦੇ ਮਨ ਨੂੰ ਬੜੀ ਠੇਸ ਪਹੁੰਚੀ ਜੀ।
ਹਾਂ
ਉਹਨਾਂ ਨੇ ਜਿਹੜਾ ਇੱਥੇ ਬਣਾ ਰਿਹਾ ਸੀ ਕੁੱਕ, ਉਹਨੂੰ ਪ੍ਰੋਪਰ ਪੁੱਛਿਆ, ਭਰਾ ਤੂੰ ਇਹ ਕੀ ਕਰ ਰਿਹਾ, ਕੀ ਬਣਾ ਰਿਹਾ?
ਹਾਂ
ਉਹ ਕਹਿੰਦਾ ਜੀ ਇੱਥੇ ਮੈਂ ਮੀਟ ਮੱਛੀ ਬਣਾ ਰਿਹਾ ਜੀ।
ਹਾਂ
ਕਹਿੰਦਾ ਕੀ ਕਿਹਨੇ ਕਿਹਾ ਤੈਨੂੰ ਇੱਥੇ ਬਣਾਉਣ ਨੂੰ?
ਹਾਂ
ਉਹਨੇ ਤੇ ਉਹਨੇ ਕਹਿੰਦੇ ਉਹਨੇ ਸਾਹਮਣੇ ਇਸ਼ਾਰਾ ਕੀਤਾ, ਕਹਿੰਦਾ ਜੀ ਇਹ ਇਹ ਹੈ ਜਿਹੜਾ ਪੋਰਸ਼ਨ ਹੈ ਜੀ, ਇਹ ਜਿਹੜਾ ਆਪਣਾ ਪੰਚਮ ਚੌਹਾਨ ਹੈ ਉਹਨੂੰ ਦਿੱਤਾ ਹੋਇਆ।
ਹਾਂ ਆਪਾਂ ਇੱਕ ਵਾਰੀ ਵਿਖਾ ਵੀ ਦਈਏ। ਸੋ ਇਹ ਜਿਹੜਾ ਪੋਰਸ਼ਨ ਹੈ ਇੱਥੇ ਭਾਈ ਸਾਹਿਬ ਦੱਸ ਰਹੇ ਵੀ ਇੱਥੇ ਪਤੀਲਾ ਵਗੈਰਾ ਚੜਾਇਆ ਹੋਇਆ ਸੀਗਾ ਤੇ ਦਾਰੂ ਵਗੈਰਾ ਚੱਲ ਰਹੀ ਸੀਗੀ, ਹੈ ਨਾ ਇੱਥੇ?
ਹਾਂਜੀ, ਇਹ ਪੰਚਮ ਚੌਹਾਨ ਹੈ ਜੀ ਜਿਹਨੂੰ ਦਿੱਤਾ ਹੋਇਆ ਜੀ।
ਅੱਛਾ ਜੀ।
ਇਹ ਦੋ ਸਾਲ ਤੋਂ ਇਹ ਕਿਰਾਇਆ ਵੀ ਨਹੀਂ ਦੇ ਰਿਹਾ ਜੀ, ਇਹਦੇ ਨਾਲ ਸਾਡਾ ਡਿਸਪਿਊਟ ਦਾ ਚੱਲ ਰਿਹਾ ਜੀ।
ਹਾਂ। ਅੱਛਾ ਜੀ।
ਇਹ ਉਸ ਤੋਂ ਬਾਅਦ ਉਹਨਾਂ ਨੇ ਕੁੱਕ ਨੇ ਕਿਹਾ ਵੀ ਉਹ ਸਾਹਮਣੇ ਪੰਚ ਪੰਚਮ ਜੀ ਉਹ ਥੇੜ ਦੀ, ਉਹ ਉੱਧਰ ਗਏ, ਕਹਿੰਦੇ ਵੀ ਉਹਨਾਂ ਨੇ ਕਿਹਾ ਹੈ। ਉਹਨਾਂ ਨੂੰ ਪੁੱਛਿਆ ਵੀ ਪੰਚਮ ਵੀ ਕਿਤਾ ਤੇਰਾ ਸਾਡੇ ਨਾਲ ਡਿਸਪਿਊਟ ਚੱਲ ਰਿਹਾ।
ਹਾਂ।
ਦੂਜੀ ਗੱਲ ਵੀ ਗੁਰਪੁਰਬ ਹੈ, ਠੀਕ ਹੈ ਜੀ, ਤੂੰ ਬਿਨਾਂ ਪਰਮਿਸ਼ਨ ਤੋਂ ਇਹ ਕੀ ਕਰ ਰਿਹਾ ਇੱਥੇ?
ਹਾਂ ਹਾਂ,
ਇਹ ਨੌਨ ਵੈਜ ਤੈਨੂੰ ਕਿਹਨੇ ਦਿੱਤਾ ਆਰਡਰ, ਕਿਹਨੇ ਕਿਹਨੇ ਤੈਨੂੰ ਮਨਜ਼ੂਰੀ ਦਿੱਤੀ ਇੱਥੇ ਬਣਾਉਣ ਦੀ?
ਠੀਕ ਹੈ।
ਵੀ ਮੈਂ ਤੈਨੂੰ ਜਗ੍ਹਾ ਦਿੱਤੀ ਹੈ ਕੰਮ ਕਰਨ ਲਈ, ਇਹ ਫੈਕਟਰੀ ਹੈ ਕੰਮ ਕਰਨ ਲਈ, ਨਾ ਕਿ ਇਹ ਕੋਈ ਆਪਣਾ ਹੋਟਲ ਹੈ ਜਾਂ ਘਰ ਹੈ, ਠੀਕ ਹੈ ਨਾ ਜੀ?
ਹਾਂ ਹਾਂ, ਠੀਕ ਹੈ। ਹਾਂ,
ਜਾਂ ਤਾਂ ਘਰ ਘਰੇ ਕਿਰਾਏਦਾਰ ਹੁੰਦਾ, ਘਰੇ ਚਲੋ ਬੰਦਾ ਪਾਰਟੀ ਕਰ ਲੈਂਦਾ। ਇਹ ਫੈਕਟਰੀ ਹੈ ਜੀ, ਫੈਕਟਰੀ 'ਤੇ ਬੰਦਾ ਕੰਮ ਕਰਦਾ ਜੀ, ਨਾ ਕਿ ਮੀਟ ਸ਼ਰਾਬਾਂ ਪਿਲਾਏਗਾ ਜੀ ਇੱਥੇ।
ਠੀਕ ਹੈ। ਹਾਂ ਹਾਂ
ਕੱਲ੍ਹ ਨੂੰ ਕਾਰ ਐਮ ਸੀ ਵੀ ਸਾਡੇ 'ਤੇ ਐਕਸ਼ਨ ਲੈ ਸਕਦੀ ਹੈ ਵੀ ਤੁਸੀਂ ਤਾਂ ਇੱਥੇ ਸ਼ਰੇਆਮ ਮੀਟ ਸ਼ਰਾਬਾਂ ਪਿਲਾ ਰਹੇ ਹੋ, ਠੀਕ ਹੈ ਜੀ।
ਹਾਂ ਹਾਂ, ਠੀਕ ਹੈ।
ਅਤੇ ਪੰਚਮ ਜੀ ਜਵਾਬ ਦਿੰਦੇ ਆ, ਕਹਿੰਦੇ ਵੀ ਦੂਬੇ ਸਾਹਿਬ ਦਾ ਜਨਮ ਦਿਨ ਹੈ, ਜਿਹੜੇ ਨਾਲ ਦੇ ਕਿਰਾਏਦਾਰ ਹੈ ਮਨੀਸ਼ ਦੂਬੇ ਇੱਕ ਸੌ ਪੰਦਰਾਂ ਨੰਬਰ ਦੇ ਵਿੱਚ, ਜਿਹਦਾ ਮੈਂ ਤੁਹਾਨੂੰ ਵੇਰਵਾ ਦੇ ਚੁੱਕਿਆ ਜੀ, ਜਿਹਦਾ ਰਿਕਾਰਡ ਕ੍ਰਿਮੀਨਲ ਹੈ।
ਅੱਛਾ ਜੀ, ਅੱਛਾ ਜੀ, ਠੀਕ ਹੈ। ਉਹ ਉਹਨੇ ਉਹਨੇ ਵੀ ਜਿਹੜੀ ਇਹ ਜਗ੍ਹਾ ਹੈਗੀ ਆ ਕਿਰਾਏ ਤੇ ਲਈ ਹੋਈ ਹੈ। ਤੇ
ਇਹ ਨਾਲ ਦੀ ਫੈਕਟਰੀ ਕਿਰਾਏ 'ਤੇ ਲਿੱਤੀ ਹੋਈ ਜੀ ਉਹਨੇ।
ਤੇ ਜਿਹੜੀ ਪੰਚਮ ਦੀ ਗੱਲ ਕਰ ਰਹੇ ਹੋ, ਇਹ ਤੁਹਾਡੇ ਇੱਥੇ ਦੋ ਸਾਲ ਹੋ ਗਏ ਇਹਨੂੰ ਕਿਰਾਏ ਤੇ ਆਏ ਨੂੰ।
ਹਾਂ, ਐਗਰੀ ਕਿਰਾਏ 'ਤੇ ਆਏ ਨੂੰ ਜੀ, ਐਗਰੀਮੈਂਟ ਇਹਦੇ ਨਾਲ ਹੋਇਆ ਹੋਇਆ ਜੀ। ਇਹਨੇ ਸਿਰਫ ਦੋ ਮਹੀਨੇ ਹੀ ਕਿਰਾਇਆ ਦਿੱਤਾ। ਇਹ ਮਨੀਸ਼ ਦੂਬੇ ਦੇ ਨਾਲ ਰਲਿਆ ਹੋਇਆ ਜੀ ਪੂਰਾ, ਠੀਕ ਹੈ ਜੀ। ਇਹਨਾਂ ਨੇ ਸੋਚੀ ਸਮਝੀ ਪੂਰੀ ਸਾਜ਼ਿਸ਼ ਕਰੀ ਹੈ, ਇਹ ਜੋ ਵੀ ਘਟਨਾ ਅੰਜਾਮ ਦਿੱਤਾ ਇਹਨਾਂ ਨੇ।
ਹਾਂ
ਅਤੇ ਇੱਥੇ ਪੰਚਮ ਨੇ ਨਾਲ ਦੀ ਨਾਲ ਫੋਨ ਮਾਰਿਆ ਮਨੀਸ਼ ਦੂਬੇ ਨੂੰ ਕਿ ਇੱਥੇ ਮਾਲਕ ਆ ਗਿਆ ਜਸਵਿੰਦਰ, ਤੁਸੀਂ ਆ ਜਾਓ। ਉਹ ਬਾਹਰੋਂ ਆਉਂਦੇ, ਤੁਸੀਂ ਦੇਖੋ, ਮੈਂ ਤੁਹਾਨੂੰ ਵੀਡੀਓ ਦਿਖਾਉਂਦਾ ਜੀ। ਉਹ ਆਪਣੇ ਨਾਲ ਪੰਦਰਾਂ ਵੀਹ ਮੁੰਡੇ ਜਿਹੜੇ ਬਦਮਾਸ਼ ਲੈ ਕੇ ਆਉਂਦਾ, ਆਉਂਦੇ ਹੀ ਉਹ ਚੱਕ ਕੇ ਉਹਨਾਂ ਦੀ ਮਾਰ ਕਟਾਈ ਕਰਦਾ।
ਹਾਂ ਹਾਂ ਹਾਂ
ਹੱਥ ਦੇ ਵਿੱਚ ਵੀਡੀਓ ਵਿੱਚ ਪੂਰਾ ਉਹਨੇ ਖੌਂਚਾ ਚੱਕਿਆ ਇੱਥੋਂ ਪਤੀਲੇ ਦੇ ਵਿੱਚੋਂ, ਖੌਂਚਾ ਮੇਰੇ ਭਰਾ ਦੇ ਇੱਥੇ ਮਾਰੇ ਜੀ, ਜੋ ਫਟ ਗਏ ਜੀ। ਛੇ ਟਾਂਕੇ ਬਾਹਰ ਲੱਗੇ ਨੇ, ਤਿੰਨ ਟਾਂਕੇ ਅੰਦਰ ਲੱਗੇ ਨੇ ਅਤੇ ਜੀ ਜਬਾੜਾ ਹਿਲ ਗਿਆ ਸਾਰਾ ਜੀ। ਅਤੇ ਹੋਰ ਜਗ੍ਹਾ ਗੁੱਝੀਆਂ ਸੱਟਾਂ ਮਾਰੀ, ਤੁਸੀਂ ਤੁਹਾਨੂੰ ਵੀਡੀਓ ਦਿਖਾਉਂਦਾ ਜੀ। ਬਾਹਰ ਲਿਜਾ ਕੇ ਭਜਾ ਕੇ ਉਹ ਭਰਾ ਮੇਰਾ ਛੁੱਟ ਕੇ ਭੱਜ ਰਿਹਾ ਪੰਦਰਾਂ ਵੀਹ ਜਣਿਆਂ ਤੋਂ, ਅਤੇ ਉਹ ਭੱਜਿਆ ਬਾਹਰ, ਭਰਾ ਜਾ ਕੇ ਸਾਈਡ 'ਚ ਗਿਰ ਡਿੱਗ ਗਿਆ।
ਹਾਂ ਹਾਂ।
ਉੱਥੇ ਇਹਨਾਂ ਨੇ ਪੂਰੀ ਤਰ੍ਹਾਂ ਨੀਚੇ ਪਾ ਕੇ ਕੁੱਟਿਆ, ਉਹਦੀ ਦਸਤਾਰ ਲਾਈ ਹੈ, ਉਹਦੀ ਦਾੜਾ ਪੱਟੇ ਜੀ।
ਮੈਂ ਦੇਖ ਰਿਹਾ ਜੀ, ਬਿਲਕੁਲ ਇਹ ਇਹ ਨਜ਼ਾਰਾ ਸੀਗਾ ਜਿੱਦਾਂ ਅਸੀਂ ਸੁਣਿਆ ਕਰਦੇ ਸੀ ਵੀ ਚੁਰਾਸੀ ਦੇ ਵਿੱਚ ਇਦਾਂ ਸਰਦਾਰਾਂ ਨੂੰ ਕੁੱਟਿਆ, ਕੇਸਾਂ ਦੀ ਬੇਅਦਬੀ, ਉਹ ਨੀਚੇ ਗਿਰ ਗਏ ਭਾਈ ਸਾਹਿਬ, ਤੇ ਉਹ ਇੰਨੇ ਬੰਦੇ ਸੀਗੇ, ਉਹ ਜਿੱਦਾਂ ਜਾਨਵਰ ਹੁੰਦੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਜਾਨਵਰ ਹੁੰਦੇ ਜੀ, ਬਿਲਕੁਲ
ਇੱਕ ਤਾਂ ਹੁੰਦਾ ਕਿ ਬੰਦਾ ਸੁਣੀ ਸੁਣਾਈ ਗੱਲ ਦੱਸ ਰਿਹਾ ਹੋਵੇ, ਲੇਕਿਨ ਅਸੀਂ ਸੀਸੀਟੀਵੀ ਵਿੱਚ ਦੇਖ ਰਹੇ ਹਾਂ ਭਾਈ ਸਾਹਿਬ ਇਕੱਲੇ ਨੇ ਇੱਥੇ, ਤੇ ਭਾਈ ਸਾਹਿਬ ਨੂੰ ਇੱਥੋਂ ਕੋਈ ਪਿੱਛੇ ਧੱਕਾ ਮਾਰ ਰਿਹਾ ਹੈ, ਕੋਈ ਅੱਗੋਂ ਫੜ ਰਿਹਾ ਹੈ।
ਬਿਲਕੁਲ ਜੀ। ਵੀ ਵਿੱਚੋਂ ਰੋਡ ਚੱਕੀ, ਇੱਕ ਨੇ ਇੱਥੋਂ ਰੋਡ ਚੱਕੀ ਜੀ, ਰੋਡ ਮਾਰੀ ਉਹਨੇ, ਲੱਤ ਦੀ ਮਾਰੀਆਂ ਰੋਡਾਂ ਜੀ, ਪਿੱਠ ਦੀ ਮਾਰੀਆਂ ਤੇ ਪ੍ਰਾਈਵੇਟ ਪਾਰਟ ਦੀ ਵੀ ਉਹਨਾਂ ਨੇ ਲੱਤਾਂ ਮਾਰੀਆਂ, ਕੁਛ ਨੂੰ ਮਾਰੇ ਜੀ।
ਤੇ ਉਸ ਤੋਂ ਬਾਅਦ ਜਦੋਂ ਫਿਰ ਇਹ ਸਾਰੀ ਘ- ਘਟਨਾ ਵਾਪਰੀ ਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਐਦਾਂ ਜੀ ਉਹ ਭਰਾ ਬਾਹਰ ਛੁੜਿਆ, ਉਹਨੇ ਭੱਜਦੇ ਭੱਜਦੇ ਨੇ ਸੌ ਨੰਬਰ 'ਤੇ ਕਾਲ, ਇੱਕ ਸੌ ਦੋ ਬਾਰਾਂ 'ਤੇ ਕਾਲ ਕੀਤੀ ਜੀ। ਪੀ ਸੀ ਆਰ ਆ ਗਈ, ਨਾਲ ਐਂਬੂਲੈਂਸ ਆ ਗਈ, ਉਹਨਾਂ ਨੇ ਦਵਾਂ ਚੱਕਿਆ, ਇਹਨੂੰ ਹਸਪੀਟਲ ਲੈ ਗਏ ਜੀ।
ਅੱਛਾ ਜੀ,
ਉੱਥੇ ਆਈਓ ਆ ਗਏ ਜੀ, ਬੱਤੀ ਹਸਪੀਟਲ ਵਾਲਿਆਂ ਨੇ ਕਾਲ ਕਰਤੀ, ਉੱਥੋਂ ਥਾਣੇ 'ਚੋਂ ਆਈਓ ਆ ਗਿਆ ਰਵਿੰਦਰ ਜੀ, ਰਵਿੰਦਰ ਕੁਮਾਰ ਜੀ, ਉਹਨਾਂ ਨੇ ਬਿਆਨ ਲਿੱਤੇ ਜੀ। ਉਹ ਉਹਨਾਂ ਦਾ ਛੇ ਵਜੇ ਤੱਕ, ਸਾਢੇ ਛੇ ਵਜੇ ਤੱਕ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਮੈਡੀਕਲ ਕਰਵਾ ਕੇ ਲੈ ਕੇ ਇੱਥੇ ਛੱਡ ਦਿੰਦਾ, ਕਹਿੰਦਾ ਤੂੰ ਜਾ, ਅਸੀਂ ਕੱਲ੍ਹ ਸ਼ਾਮ ਨੂੰ ਪੰਜ ਵਜੇ ਕਾਰਵਾਈ ਕਰਾਂਗੇ। ਜਦ ਕਿ ਬਣਦੀ ਕਾਰਵਾਈ ਇਹ ਸੀ, ਇੰਨਾ ਕੁਝ ਹੋਣ ਤੋਂ ਬਾਅਦ ਵੀ ਉਹਨਾਂ ਦਾ ਇਹ ਕਹਿਣ ਦਾ ਮਤਲਬ ਨਹੀਂ ਹੈ ਕਿ ਤੂੰ ਇੱਥੋਂ ਮੋਟਰਸਾਈਕਲ ਚੱਕ ਤੇ ਜਾ ਤੇ ਮੈਂ ਇਹਨਾਂ ਨੂੰ ਫਿਰ ਕੱਲ੍ਹ ਪੰਜ ਵਜੇ ਬੁਲਾਉਂਦਾ, ਪੰਜ ਵਜੇ ਕਾਰਵਾਈ ਕਰਦੇ ਹਾਂ। ਜਦ ਕਿ ਉਹ ਐਦਾਂ ਹੀ ਮਹਿਫਿਲ ਚੱਲ ਰਹੀ ਸੀ ਪ੍ਰੋਪਰ।
ਕਿਉਂਕਿ ਇਹ ਜਿਹੜੀ ਕ- ਜਿਹੜੀ ਵਾਰਦਾਤ ਹੋਈ ਹੈ ਤਾਂ ਜਾਨਲੇਵਾ ਵਾਰਦਾਤ ਸੀ।
ਬਿਲਕੁਲ ਜੀ, ਬਿਲਕੁਲ, ਜਿਵੇਂ ਜਾਨ ਤੋਂ ਹੀ ਮਾਰਨ ਦਾ ਜਿਹੜਾ ਮੋਟਿਵ ਸੀ ਮੇਨ ਜੀ, ਹੋਰ ਕੁਝ ਨਹੀਂ ਜੀ। ਸਾਡੇ ਪਿੰਡ ਨਗਰ ਕੀਰਤਨ ਨਿਕਲ ਰਿਹਾ ਸੀ, ਡੱਡੂ ਮਾਜਰਾ ਪਿੰਡ ਹੈ ਜੀ ਸਾਡਾ, ਸਾਡੀ ਰਿਹਾਇਸ਼ ਹੈ ਡੱਡੂ ਮਾਜਰਾ, ਆਪਦੀ ਪ੍ਰਾਪਰਟੀ ਸਾਡੀ।
ਠੀਕ ਹੈ।
ਤੇ ਭਰਾ ਘਰੇ ਗਿਆ, ਘਰੇ ਕੋਈ ਹੈ ਨਹੀਂ, ਭਰਾ ਵਿਹੜੇ 'ਚ ਡਿੱਗਿਆ ਪਿਆ ਸੀ ਜੀ, ਠੀਕ ਹੈ ਜੀ। ਉਹ ਤੋਂ ਬਾਅਦ ਅਸੀਂ ਨਗਰ ਕੀਰਤਨ ਤੋਂ ਸਾਡੇ ਜਿਹੜੇ ਤਾਏ ਜੀ, ਸਾਡੀ ਤਾਈ ਹੈ ਅਤੇ ਮੇਰੀ ਜਿਹੜੀ ਭਰਜਾਈ ਹੈ ਵੱਡੀ ਵਿਡੋ ਹੈ ਜਿਹੜੀ, ਅਤੇ ਜਿਹੜੀ ਛੋਟੀ ਭਰਜਾਈ ਹੈ ਮੇਰੀ ਜਸਵਿੰਦਰ ਸਿੰਘ ਦੀ ਵਾਈਫ, ਨਾਲ ਉਹਦੀ ਦੋ ਬੇਟੀਆਂ ਨਗਰ ਕੀਰਤਨ ਆਈਆਂ, ਉਹਨਾਂ ਨੇ ਦੇਖਿਆ ਵੀ ਪਾਪਾ ਬਾਹਰ ਡਿੱਗੇ ਹੋਏ ਹੈ।
ਤੇ ਉਹਨਾਂ ਨੇ ਦਮਾ ਦਮ ਚੱਕਿਆ, ਪਿੰਡ ਡਾਕਟਰ ਦੇ ਲੈ ਕੇ ਗਏ, ਦਵਾਈ ਦੂਈ ਦਵਾਈ ਟੀਕਾ ਲਵਾਇਆ ਜੀ। ਉਹ ਥੋੜ੍ਹੇ ਠੀਕ ਠਾਕ ਹੋਏ ਹੋਸ਼, ਉਹਨਾਂ ਨੂੰ ਨਾਲ ਲੈ ਕੇ, ਨਾਲ ਦੋ ਚਾਰ ਬੰਦੇ ਹੋਰ ਲੈ ਕੇ ਇਹ ਥਾਣੇ ਪੁੱਜੇ ਜੀ। ਥਾਣੇ ਨਾਲ ਆਈਓ ਉਸੀ ਰਵਿੰਦਰ ਕੁਮਾਰ ਨੂੰ ਕਿਹਾ ਵੀ ਤੁਸੀਂ ਇਹਨੂੰ ਪੰਜ ਵਜੇ ਵਾਸਤੇ ਕਹਿ ਕੇ ਭੇਜਤਾ, ਤਾਂ ਕਿ ਬਣਦੀ ਕਾਰਵਾਈ ਤਾਂ ਤੁਸੀਂ ਕੁਝ ਵੀ ਨਹੀਂ ਕਰ ਰਹੇ ਹੋ, ਇੰਨਾ ਕੁਝ ਹੋਣ ਦੇ ਬਾਵਜੂਦ ਇਹ ਤਾਂ ਮਾਰ ਤੇ ਕੇ ਸੁੱਟਤਾ। ਤੇ ਉਹ ਨਾਲ ਆਇਆ ਜੀ, ਇੱਥੇ ਆਏ, ਇੱਥੇ ਇਹ ਮਨੀਸ਼ ਦੂਬੇ, ਪੰਚਮ ਚੌਹਾਨ ਤੇ ਉਹੀ ਪੰਦਰਾਂ ਵੀਹ ਗੁੰਡੇ ਬਾਹਰ ਖੜ੍ਹ ਕੇ ਦਾਰੂ ਪੀ ਰਹੇ ਸੀ, ਉੱਦਾਂ ਹੀ ਚਿਕਨ ਬਣ ਰਿਹਾ ਜੀ। ਪੁਲਿਸ ਨੇ ਜਦ ਵੀ ਕੋਈ ਕਾਰਵਾਈ ਨਹੀਂ ਕਰੀ। ਤੇ ਉਹ ਜਦੋਂ ਸਾਡੀ ਭਰਜਾਈ ਹੁਣ ਆਏ ਤੇ ਜਿਹੜਾ ਦੂਬੇ ਹੈ ਉਹ ਥੱਪੜ ਮਾਰਨ ਤੱਕ ਗਿਆ ਭਰਜਾਈ ਤੇ, ਉਹਨੇ ਪੂਰਾ ਪੂਰਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜਿਹੜਾ ਮੇਰਾ ਭਤੀਜਾ ਹੈ, ਵੱਡੇ ਭਰਾ ਦਾ ਮੁੰਡਾ ਹੈ, ਸੋਲਾਂ ਸਤਾਰਾਂ ਸਾਲ ਦਾ ਜੀ, ਉਹਦੇ ਥੱਪੜ ਮਾਰੇ ਜੀ।
ਮਤਲਬ ਕਿ ਪਹਿਲਾਂ ਭਾਈ ਸਾਹਿਬ ਨੂੰ ਕੁੱਟਿਆ, ਹਮਲਾ ਕੀਤਾ ਔਰ ਇਹ ਰਿਪੋਰਟ ਪੁਲਿਸ 'ਚ ਵੀ ਪਹੁੰਚ ਗਈ, ਉਸ ਤੋਂ ਬਾਅਦ ਵੀ ਉਹ ਹਟੇ ਨਹੀਂ। ਤੇ ਉਸ ਤੋਂ ਬਾਅਦ ਜਦੋਂ ਲੇਡੀਜ਼ ਆਉਂਦੀਆਂ ਤੁਹਾਡੇ ਘਰ ਦੀਆਂ ਤੇ ਉਹਨਾਂ ਦੇ ਉੱਤੇ ਵੀ ਅਟੈਕ।
ਹਟੇ ਨਹੀਂ ਜੀ, ਘਰਦਿਆਂ ਦੀਆਂ ਜੀ ਉਹਨਾਂ ਦੇ, ਹਾਂ, ਫਿਰ ਅਟੈਕ ਕੀਤਾ ਦੇ ਜੀ ਦੁਬਾਰਾ। ਤੇ ਉਹਨਾਂ ਨੇ ਜਿਹੜਾ ਮਨੀਸ਼ ਦੂਬੇ ਹੈ ਉਹ ਕਹਿੰਦਾ ਸਰਦਾਰ ਇੱਥੋਂ ਚਲੇ ਜਾ, ਨਹੀਂ ਤੇਰੀ ਸਮਾਧੀ ਇਸੇ ਫੈਕਟਰੀ 'ਚ ਬਣਾਵਾਂਗੇ, ਵੀ ਇਹ ਫੈਕਟਰੀ ਤੇਰੀ ਨਹੀਂ ਹੈ।
ਅੱਛਾ ਜੀ।
ਇਹ ਇੱਥੇ ਤੱਕ ਇਹਨਾਂ ਨੇ ਦੂਬੇ ਤੇ ਜਿਹੜਾ ਪੰਚਮ ਚੌਹਾਨ ਹੈ ਜੀ, ਮੇਨ ਜਿਹੜਾ ਕਰਤਾ ਧਰਤਾ ਇਹਦਾ ਸਾਰਾ ਮਨੀਸ਼ ਦੂਬੇ ਹੈ ਜੀ।
ਤੇ ਤੁਸੀਂ ਦੱਸ ਰਹੇ ਹੋ ਵੀ ਜਿਹੜਾ ਪੋਰਸ਼ਨ ਤੁਸੀਂ ਦਿੱਤਾ ਸੀ ਇਹ ਦੋ ਸਾਲ ਹੋ ਗਏ ਤੇ ਸਿਰਫ ਦੋ ਮਹੀਨੇ ਹੀ ਕਿਰਾਏ ਦਿੱਤਾ, ਔਰ ਔਰ ਇਹ ਸਾਰੀ ਲਿਖਾ ਪੜ੍ਹੀ ਹੋਇਆ ਹੈਗੀ ਹੈ ਤੁਹਾਡੇ ਕੋਲ?
ਦੋ ਮਹੀਨੇ ਕਿਰਾਇਆ ਦਿੱਤਾ ਜੀ ਬਸ। ਲਿਖਾ ਸਾਰਾ ਐਗਰੀਮੈਂਟ ਹੈ ਜੀ, ਸਾਰਾ ਕੁਝ ਐਗਰੀਮੈਂਟ ਹੈ ਜੀ। ਜਿਹੜਾ ਅੱਛਾ ਪੰਚਮ ਨੇ ਆਪਣਾ ਪ੍ਰੂਫ ਦਿੱਤਾ ਸੀ, ਰਾਮ ਦਰਬਾਰ ਦਾ ਸੀ, ਠੀਕ ਹੈ ਜੀ, ਉਹ ਪ੍ਰੂਫ ਜਦੋਂ ਰਹਿੰਦਾ ਸੀ ਪਹਿਲਾਂ ਉਦੋਂ ਬਣਾ ਲਿਆ। ਮੈਂ ਦੱਸਣਾ ਚਾਹੂੰਗਾ ਸਾਰਿਆਂ ਨੂੰ, ਕਿਰਪਾ ਕਰਕੇ ਜਿਹੜੇ ਕਿਰਾਏਦਾਰਾਂ ਦੇ ਪ੍ਰੂਫ ਨਾ ਬਣਾਓ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹੂੰਗਾ ਕਿ ਜਿਹੜੇ ਪਰ ਜਿੰਨੇ ਵੀ ਕਿਰਾਏਦਾਰਾਂ ਦੇ ਨੇ ਆਧਾਰ ਕਾਰਡ ਜਾਂ ਵੋਟਰ ਕਾਰਡ ਕੁਛ ਨਾ ਇਹਨਾਂ ਨੂੰ ਬਣਾ ਕੇ ਦਿਓ। ਇਹ ਸਾਡੇ ਇੱਥੇ ਹੀ ਮਹੀਨਾ ਹੀ ਦੋ ਮਹੀਨੇ ਰਹਿੰਦੇ ਆ, ਦੋ ਮਹੀਨੇ ਦੂਏ ਥਾਂ 'ਤੇ ਚਲੇ ਜਾਂਦੇ ਆ ਅਤੇ ਉੱਥੇ ਜਾ ਕੇ ਵਾਰਦਾਤ ਕਰ ਦਿੰਦੇ ਆ। ਫਸਦੇ ਕੌਣ ਹੈ? ਮਾਲਕ। ਅਤੇ ਜਦੋਂ ਅਸੀਂ ਉਸ ਐਡਰੈਸ 'ਤੇ ਗਏ, ਉੱਥੇ ਉਹ ਕਹਿੰਦੇ ਸੀ ਸਾਡੇ ਉੱਥੇ ਚਲਾ ਗਿਆ, ਛੱਡ ਗਏ। ਹੁਣ ਇਹ ਪੁਲਿਸ ਨੇ ਇਹ ਤੋਂ ਮੰਗਿਆ, ਡਾਕੂਮੈਂਟ ਵਗੈਰਾ ਮੰਗੇ, ਉਹ ਕੁਛ ਨਹੀਂ ਹੈ ਇਹਦੇ ਕੋਲੇ। ਅਸੀਂ ਇਹ ਕੋਰਟ 'ਚ ਵੀ ਕਿਹਾ ਹੋਇਆ ਵੀ ਸਾਨੂੰ ਇਹ ਨਾ ਕੋਈ ਅਸਲੀ ਡਾਕੂਮੈਂਟ ਦੇ ਰਿਹਾ, ਨਾ ਪਿੱਛੇ ਕਿੱਥੋਂ ਦਾ ਕਿੱਥੇ ਦਾ ਨਹੀਂ ਹੈ। ਨਾਮ ਇਹਦਾ ਪੰਚ ਪੰਚਮ ਚੌਹਾਨ ਹੈ ਜੀ।
ਅੱਛਾ ਜੀ, ਸਿਰਫ ਤੁਹਾਨੂੰ ਨਾਂ ਪਤਾ ਹੈ ਤੇ ਜਿਹੜਾ ਪਤਾ ਦਿੱਤਾ ਹੋਇਆ ਉੱਥੇ ਤੁਸੀਂ ਜਾਂਦੇ ਹੋ ਤੇ ਉਹ ਉਹ ਕਹਿੰਦੇ ਵੀ ਇੱਥੋਂ ਚਲੇ ਗਏ।
ਬਸ ਉਹ ਕੋਈ ਉਹ ਕੁਛ ਨਹੀਂ। ਜਿੱਦਣ ਇਹਨੇ ਕਿਰਾਇਆ ਬੰਦ ਕੀਤਾ, ਅਸੀਂ ਉੱਥੇ ਜਾ ਕੇ ਵੈਰੀਫਾਈ ਕਰਦੇ ਹਾਂ ਅਤੇ ਉੱਥੇ ਜਾ ਕੇ ਦੇਖਦੇ ਹਾਂ ਕਿ ਕੁਛ ਨਹੀਂ ਹੈ ਜੀ, ਇਹ ਬੰਦਾ ਇੱਥੋਂ ਸਿਰਫ ਰਹਿ ਕੇ ਚਲਾ ਗਿਆ, ਆਪਣਾ ਪ੍ਰੂਫ ਬਣਾ ਕੇ ਲੰਘ ਗਿਆ।
ਹਾਂ, ਅੱਛਾ ਜੀ। ਤੇ ਹੁਣ ਜਿਹੜਾ ਇਹ ਡਿਸਪਿਊਟ ਚੱਲ ਰਿਹਾ ਕੋਰਟ ਦੇ ਵਿੱਚ ਹੈ।
ਕੋਰਟ ਦੇ ਵਿੱਚ ਚੱਲ ਰਿਹਾ ਜੀ ਦੋ ਸਾਲ।
ਫਿਰ ਫਿਰ ਇਹ ਤਾਂ ਜੀ ਦੇਖੋ ਤੁਸੀਂ, ਤੁਹਾਡੇ ਕਰੋੜਾਂ ਦੀ ਇਹ ਪ੍ਰਾਪਰਟੀ ਹੈ। ਮੈਂ ਤੁਹਾਨੂੰ ਇੱਕ ਵਾਰੀ ਦੋਸਤੋ ਆਪਾਂ ਇੱਕ ਵਾਰੀ ਬਾਹਰ ਚੱਲੀਏ, ਇੱਕ ਵਾਰੀ ਆਪਾਂ ਦਿਖਾ ਵੀ ਦਈਏ ਤੁਹਾਨੂੰ ਕਿਹੜੀ ਲੋਕੇਸ਼ਨ ਹੈ।
ਬਿਲਕੁਲ ਜੀ।
ਦੇਖੋ ਜਿਹੜਾ ਸੈਂਟਰ ਗੌਰਮੈਂਟ ਦਾ ਅਦਾਰਾ ਹੈ ਮੇਨ, ਤੁਸੀਂ ਲੋਕੇਸ਼ਨ ਦੇਖੋ, ਕਰੋੜਾਂ ਦੀ ਅਰਬਾਂ ਦੀ ਪ੍ਰਾਪਰਟੀ ਹੈ। ਸਾਹਮਣੇ ਤੁਸੀਂ ਵੇਖ ਰਹੇ ਹੋ Ministry of Labour and Employment, Government of India, centre government ਦਾ ਅਦਾਰਾ ਹੈ ਸਾਹਮਣੇ, ਔਰ ਵੱਡੀ ਲੋਕੇਸ਼ਨ ਹੈ ਤੇ ਪ੍ਰਾਈਮ ਲੋਕੇਸ਼ਨ ਦੇ ਉੱਤੇ ਜਗ੍ਹਾ ਹੈ। ਤੁਸੀਂ ਦੇਖੋ ਵੀ ਜਿਹੜਾ ਬੰਦਾ ਜਿਹਨੇ ਖਰੀਦਿਆ ਹੋਵੇ, ਇਹ ਭਾਈ ਸਾਹਿਬ ਦੱਸ ਤੁਸੀਂ ਦੱਸ ਰਹੇ ਹੋ ਵੀ ਇਹ ਜਿਹੜੇ ਤੁਹਾਡੇ ਬ੍ਰਦਰ ਨੇ, ਯਾਨੀ ਕਿ ਤੁਹਾਡੇ ਤੁਹਾਡੇ ਤਾਇਆ ਜੀ ਦੀ ਇਹ ਪ੍ਰਾਪਰਟੀ ਹੈ।
ਇਹ ਸਾਡੀ ਹਾਂਜੀ ਬਹੁਤ ਪੁਰਾਣੀ ਹੈ, ਜਦੋਂ ਚੰਡੀਗੜ੍ਹ ਬਸਿਆ ਸੀ ਉਦੋਂ ਅਸੀਂ ਲਿੱਤਾ ਸੀ। ਇਹ ਕਿਸ਼ਤਾਂ ਭਰ ਭਰ ਕੇ, ਥੋੜ੍ਹੇ ਥੋੜ੍ਹੇ ਪੈਸੇ ਕਰ ਕਰਕੇ ਉਦੋਂ ਲਿੱਤੀ ਸੀ ਇਹ ਪ੍ਰਾਪਰਟੀ ਤਾਇਆ ਜੀ ਨੇ ਸਾਡੇ ਨੇ ਜੀ।
ਜੀ। ਤੇ ਤੇ ਇਹ ਤਾਂ ਫਿਰ ਮ- ਬੰਦੇ ਦੀ ਮਾਲਕੀ ਤਾਂ ਫਿਰ ਕੁਝ ਵੀ ਨਾ ਰਹੀ।
ਹਾਂਜੀ। ਨਹੀਂ ਜੀ, ਇਹਦਾ ਸਰੇਆਮ ਧੱਕਾ ਹੈ ਜੀ ਇਹਦਾ ਜੀ। ਦੇਖੋ, ਪੁਲਿਸ ਵੀ ਇਹਨਾਂ ਨਾਲ ਮਤਲਬ ਸਾਨੂੰ ਜਿਹੜਾ ਰਿਸਪੌਂਸ ਚਾਹੀਦਾ, ਧਾਰਾ ਜਿਹੜੀ ਲੱਗਣੀ ਚਾਹੀਦੀ ਉਹ ਪ੍ਰੋਪਰ, ਮਤਲਬ ਅਸੀਂ ਸਾਰੇ ਬੰਦੇ ਇਹਨਾਂ ਨੂੰ ਆਇਡੈਂਟੀਫਾਈ ਕਰਵਾਤੇ ਸੀ। ਇੱਥੇ ਖੜ੍ਹ ਕੇ ਭਰਾ ਨੇ ਕਿਹਾ ਵੀ ਇਹ ਸਾਰੇ ਜਿਹੜੇ ਬੰਦੇ ਖੜ੍ਹੇ, ਪੰਜ ਬੰਦੇ ਦਾ ਮੇਨ ਹੈ ਹੀ ਹੈ, ਜਿਨ੍ਹਾਂ ਵਿੱਚ ਸਿਰਫ ਦੋ ਬੰਦੇ ਅਰੈਸਟ ਕੀਤੇ ਇਹਨਾਂ ਨੇ। ਉਹਨਾਂ ਨੂੰ ਵੀ ਅਰੈਸਟ ਕਰਕੇ ਕੱਲ੍ਹ ਸ਼ਾਮੀ ਅਰੈਸਟ ਕੀਤਾ ਜੀ, ਚੌਵੀ ਘੰਟੇ ਬਾਅਦ ਅਰੈਸਟ ਕੀਤਾ ਜੀ। ਫਿਰ ਰਾਤ ਨੂੰ ਛੱਡ ਦਿੰਦੇ ਆ ਜੀ, ਸਾਨੂੰ ਨਹੀਂ ਪਤਾ ਕਿਹੜੀ ਮਨਸਾ ਨਾਲ ਛੱਡਿਆ ਜੀ। ਫਿਰ ਦੁਬਾਰਾ ਜਦੋਂ ਉਹਨਾਂ ਦੇ ਦਬਾਅ ਪਾਇਆ ਜਾਂਦਾ, ਫਿਰ ਫੜਦੇ ਆ, ਫਿਰ ਪਾਉਂਦੇ ਆ, ਧਾਰਾ ਘੱਟ ਲਾਉਂਦੇ ਆ ਜੀ। ਅਤੇ ਬਾਕੀ ਬੰਦੇ ਜੇ ਇਹਨਾਂ ਨੇ ਕੁਛ ਕੈਸ਼ ਨਹੀਂ ਕਰੇ ਜੀ। ਨਾ ਇਹ ਪੁਲਿਸ ਪ੍ਰਸ਼ਾਸਨ ਸਾਨੂੰ ਆ ਕੇ ਮਿਲਿਆ, ਨਾ ਸਾਡੀ ਕੋਈ ਗੱਲਬਾਤ ਪੁੱਛੀ ਹੈ, ਨਾ ਸਾਡਾ ਕੋਈ ਹਾਲ ਚਾਲ ਪੁੱਛਿਆ ਕਿਸੇ ਨੇ ਆ ਕੇ, ਸਾਡੀ ਕੋਈ ਸੁਣਵਾਈ ਨਹੀਂ ਹੈ ਜੀ।
ਜਦ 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 ਕਿ ਜਿੰਨੇ ਬੰਦੇ ਦਿਖਾਈ ਦੇ ਰਹੇ ਸੀ, ਕਿਉਂਕਿ ਫੁਟੇਜ ਆ ਉਹ ਤਾਂ ਤੁਸੀਂ ਇਹ ਨਹੀਂ, ਤੁਹਾਡੇ ਕੋਲ ਤਾਂ ਪ੍ਰੂਫ ਹੈਗਾ ਸੀਸੀਟੀਵੀ 'ਚ ਬਿਲਕੁਲ ਕਲੀਅਰ ਚਿਹਰੇ ਨੇ।
ਹਾਂਜੀ, ਫੁਟੇਜ ਬਿਲਕੁਲ ਜੀ। ਭਰਾ ਜੀ, ਸਾਡਾ ਭਰਾ ਸਿਰਫ ਆਇਆ ਪੂਰਾ ਪੂਜਾ ਪਾਠ ਕਰਨ ਆਇਆ ਸੀ, ਨਿਹੱਥਾ ਆਇਆ ਸੀ, ਤੁਸੀਂ ਵੀਡੀਓ ਦੇਖ ਸਕਦੇ ਹੋ ਜੀ।
ਬਿਲਕੁਲ ਬਿਲਕੁਲ
ਸ਼ਰੇਆਮ ਉਹਦੇ ਤੇ ਖੋਂਚੇ ਡੰਡੇ ਚੱਕ ਕੇ ਸਾਰਾ ਬਹੁਤ ਕੁਝ, ਮਤਲਬ ਜਿਹੜਾ ਨਹੀਂ ਹੋਣਾ ਚਾਹੀਦਾ, ਧਾਰਮਿਕ ਜਿਹੜੀ ਭਾਵਨਾ ਨੂੰ ਠੇਸ ਪਹੁੰਚਦੀ ਹੈ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਜੇ ਇਹ ਆਪਣੇ ਮਾਂ ਦੇ ਪੁੱਤ ਹੈ, ਸਾਡੇ ਸਾਹਮਣੇ ਆ ਕੇ ਦਿਖਾਣ। ਮੈਂ ਇੱਥੇ ਚੈਲੰਜ ਕਰਦਾ ਇਹਨੂੰ ਇਕੱਲੇ ਇਕੱਲੇ ਨੂੰ ਕਿ ਜਿਹੜੀ ਬਦਮਾਸ਼ੀ ਇੱਕ ਸਰਦਾਰ ਬੰਦੇ ਦਾ ਦਾੜਾ ਪੱਟਿਆ, ਮੈਂ ਉਹਦੇ ਬਰਖਲਾਫ ਹੈ। ਜਿੱਥੇ ਮੈਨੂੰ ਟੱਕਰ ਗਏ, ਪ੍ਰਸ਼ਾਸਨ ਜੋ ਕਾਰਵਾਈ ਕਰਦਾ ਕਰੀ ਜਾਵੇ। ਮੈਂ ਆਪਣੇ ਵੱਲੋਂ ਚੈਲੰਜ ਕਰਦਾ ਇਹਨਾਂ ਨੂੰ, ਇਕੱਲਾ ਚੈਲੰਜ ਕਰਦਾ ਕਿ ਮੈਨੂੰ ਬਹੁਤ ਮਨ ਨੂੰ ਠੇਸ ਪਹੁੰਚੀ ਜੀ ਇਹ ਚੀਜ਼ ਦੀ ਕਿ ਇੱਕ ਦਾੜੀ ਨੂੰ ਹੱਥ ਪਾਇਆ, ਉਹ ਵੀ ਕਿਰਾਏਦਾਰ ਨੇ ਜਿਹੜਾ ਕਿਰਾਇਆ ਵੀ ਨਹੀਂ ਦੇ ਰਿਹਾ, ਡਿਸਪਿਊਟ ਹੈ, ਇਹ ਤਾਂ ਸ਼ਰੇਆਮ ਧੱਕਾ ਹੈ ਜੀ। ਨਾਲ ਉਹਦਾ ਸਾਥ ਕੌਣ ਦਿੰਦਾ? ਨਾਲ ਦਾ ਫੈਕਟਰੀ ਵਾਲਾ ਕਿਰਾਏਦਾਰ ਮਨੀਸ਼ ਦੁਬੇ। ਇਹਨੂੰ ਵੀ ਮੈਂ ਕਹਿਣਾ ਚਾਹੁੰਦਾ, ਜਿਹੜੀ ਤੂੰ ਬਦਮਾਸ਼ੀਆਂ ਦਿਖਾ ਚੁੱਕਿਆ, ਪਹਿਲਾਂ ਦਿਖਾ ਚੁੱਕਿਆ, ਹੁਣ ਤੇਰਾ ਬਾਅਦ ਸਾਡੇ ਨਾਲ ਪਿਆ ਹਰਵਿੰਦਰ ਸਿੰਘ ਗੋਲੂ, ਪਿੰਡ ਡੱਡੂ ਮਾਜਰਾ। ਯਾਦ ਰੱਖੀ, ਜਿੱਥੇ ਟੱਕਰ ਗਿਆ ਨਾ, ਤੇਰੀ ਧੌਣ ਤਾਰ ਕੇ ਇੱਥੇ ਇੱਕ ਸੌ ਪੰਦਰਾਂ ਦੇ ਬਾਹਰ ਟੰਗ ਕੇ ਜਾਊਂਗਾ। ਜਿਹੜੀ ਤੂੰ ਇਹ ਬੇਅਦਬੀ ਕੀਤੀ ਹੈ, ਮੈਂ ਹੋਣ ਨਹੀਂ ਦਊਂਗਾ। ਸਾਰੇ ਪ੍ਰਵਾਸੀਆਂ ਨੂੰ ਮੈਂ ਚੈਲੰਜ ਕਰਦਾ ਵੀ ਇਹ ਜਿਹੜੇ ਤੁਸੀਂ ਕਰਦੇ ਹੋ ਨਾ ਹਰਕਤਾਂ, ਉੱਚੀਆਂ ਹਰਕਤਾਂ ਸਾਡੇ ਸਿੱਖਾਂ ਨਾਲ ਕਰਦੇ ਹੋ, ਇਹ ਹੁਣ ਅੱਗੇ ਵਾਸਤੇ ਬੰਦ ਕਰ ਦਿਓ, ਭੁੱਲ ਜਾਓ, ਇਹੋ ਜਿਹੀਆਂ ਹੁਣ ਇਹ ਨਹੀਂ ਹੁਣ ਚੱਲਣੀਆਂ ਤੁਹਾਡੀ ਗੁੰਡਾਗਰਦੀਆਂ। ਇੱਕ ਤੁਹਾਨੂੰ ਅਸੀਂ ਰੁਜ਼ਗਾਰ ਦਈਏ ਇੱਥੇ, ਤੁਹਾਨੂੰ ਅਸੀਂ ਕਹਿੰਦੇ ਵੀ ਚਲੋ ਸਾਡਾ ਭਾਈਚਾਰਾ ਜਿੰਦਾ ਰਹੇ, ਸਾਡਾ ਭਾਈਚਾਰਾ, ਪਰ ਤੁਸੀਂ ਉਸ ਭਾਈਚਾਰੇ ਦੇ ਕਾਇਮ ਨਹੀਂ ਰਹਿਣਾ ਚਾਹੁੰਦੇ। ਸਾਨੂੰ ਮਜਬੂਰ ਕਰ ਰਹੇ ਹੋ ਵੀ ਅਸੀਂ ਤੁਹਾਨੂੰ ਤੇ ਇੱਥੋਂ ਕੱਢੀਏ। ਤੁਹਾਨੂੰ ਅਸੀਂ ਫੈਕਟਰੀ 'ਚ ਜਗ੍ਹਾ ਦਿੱਤੀ ਹੈ, ਤੁਸੀਂ ਕਿਰਾਇਆ ਵੀ ਨਹੀਂ ਦੇ ਰਹੇ, ਉਲਟਾ ਤੁਸੀਂ ਸਾਡੇ ਦਾੜੇ ਪੱਟ ਰਹੇ ਹੋ, ਸਾਡੇ ਖੋਂਚੇ ਨਾਲ ਅਟੈਕ ਕਰ ਰਹੇ ਹੋ, ਬੰਦੇ ਬਦਮਾਸ਼ ਬੁਲਾ ਰਹੇ ਹੋ, ਇੱਥੇ ਦਾਰੂ ਮੀਟ ਚਲਾ ਰਹੇ ਹੋ। ਇਹ ਕਿੱਥੇ ਦਾ ਇਨਸਾਫ ਹੈ?
ਬਿਲਕੁਲ ਜੀ। ਹੁਣ ਵੀ ਅਸੀਂ ਅੰਦਰ ਸੀਗੇ ਤੇ ਹੁਣ ਜਸਟ ਥੋੜੀ ਦੇਰ ਪਹਿਲਾਂ ਹੀ ਉਹ ਜਿਹੜੀ ਅ, ਜਿਹੜਾ ਪੋਰਸ਼ਨ ਦਿੱਤਾ ਹੋਇਆ ਚ- ਜਿੱਦਾਂ ਤੁਸੀਂ ਨਾਂ ਲੈ ਰਹੇ ਹੋ ਉਹਨੇ ਪੰਚਮ ਨੇ ਉਹ ਹੁਣੇ ਤ- ਉੱਥੇ ਬੰਦ ਕਰਿਆ ਦਰਵਾਜ਼ਾ, ਹੁਣ ਹਲੇ ਵੀ ਖੁੱਲੀ ਸੀਗੀ ਉਹ, ਮਤਲਬ ਕਿ ਕੋਈ ਕਿਸੇ ਦਾ ਕੋਈ ਡਰ ਭੈ ਨਹੀਂ ਹੈਗਾ।
ਪੰਚਮ ਪੰਚਮ ਚੌਹਾਨ ਜੀ। ਹਾਂਜੀ, ਖੁੱਲੀ ਸੀ, ਹਾਂਜੀ, ਹੁਣ ਵੀ ਖੁੱਲੀ ਸੀ। ਦੇਖੋ ਜੀ, ਕੋਈ ਡਰ ਨਹੀਂ ਹੈ ਜੀ, ਕੋਈ ਡਰ ਨਹੀਂ ਹੈ ਕਿਸੇ ਨੂੰ। ਉਹਨਾਂ ਨੇ ਸ਼ਰੇਆਮ ਕਿਹਾ, ਪੁਲਿਸ ਦੇ ਸਾਹਮਣੇ ਕਿਹਾ ਕਿ ਇਹ ਪੁਲਿਸ ਇਹ ਪੁਲਿਸ ਸਾਡੀ ਜੇਬ ਦੇ ਵਿੱਚ ਹੈ। ਮਨੀਸ਼ ਦੁਬੇ ਨੇ ਇਹ ਗੱਲ ਆਖੀ ਹੈ ਜੀ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਰਵਿੰਦਰ ਨੂੰ ਪੁੱਛਣਾ ਚਾਹੁੰਦਾ ਵੀ ਤੈਨੂੰ ਘੱਟੋ ਘੱਟ ਸਾਡੀ ਨਹੀਂ, ਤੈਨੂੰ ਆਪਣੀ ਵਰਦੀ ਦੀ ਸ਼ਰਮ ਕਰਨੀ ਚਾਹੀਦੀ ਸੀ, ਜਦੋਂ ਤੈਨੂੰ ਇੰਨੇ ਬੋਲ ਬੋਲਤੇ ਉਹਨੇ ਕਿ ਸਾਡੀ ਇਹ ਚੰਡੀਗੜ੍ਹ ਪੁਲਿਸ ਤਾਂ ਸਾਡੀ ਜੇਬ 'ਚ ਹੈ।
ਤੂੰ ਉਦੋਂ ਹੀ ਕਿਉਂ ਨਹੀਂ ਉਹਨੂੰ ਨਾਲ ਲੈ ਕੇ ਗਿਆ? ਸਾਨੂੰ ਤਾਂ ਤੂੰ ਲਿਜਾ ਕੇ ਥਾਣੇ ਬਿਠਾਤਾ ਗਿਆਰਾਂ ਵਜੇ ਤੱਕ।
ਹਾਂਜੀ।
ਇੱਥੇ ਉਹ ਬੈਠੇ ਰਹੇ, ਅਸੀਂ ਜਦ ਵੀ ਉਹਨਾਂ ਨੂੰ ਫੁਟੇਜ ਦਿਖਾਉਂਦੇ ਰਹੇ ਵੀਰ ਜੀ, ਥਾਣੇ ਬੈਠ ਕੇ ਅਸੀਂ ਫੁਟੇਜ ਦਿਖਾਉਂਦੇ ਰਹੇ ਲਾਈਵ ਕਿ ਸਾਡੇ ਕੈਮਰੇ ਚੱਲ ਰਹੇ ਹੈ, ਤੁਸੀਂ ਗੇੜਾ ਮਾਰ ਕੇ ਆਏ ਹੋ, ਉਹ ਉੱਥੇ ਬੈਠੇ ਨੇ, ਅਜੇ ਵੀ ਇੰਜੋਏ ਕਰ ਰਹੇ ਆ, ਪਾਰਟੀਆਂ ਚੱਲ ਰਹੀਆਂ, ਤੁਸੀਂ ਅਰੈਸਟ ਕਿਉਂ ਨਹੀਂ ਕਰ ਰਹੇ ਹੋ?
ਅੱਛਾ, ਤੁਸੀਂ ਉਹਨਾਂ ਨੂੰ ਆਪਣੇ ਮੋਬਾਈਲ 'ਚ ਜਿੱਦਾਂ ਲਾਈਵ ਦਿਖਾ ਰਹੇ ਸੀ?
ਮੋਬਾਈਲ ਤੇ ਲਾਈਵ ਦਿਖਾ ਰਹੇ ਥਾਣੇ ਬਹਿ ਕੇ। ਉਹ ਇੱਥੇ ਉਹਨਾਂ ਦੇ ਇੱਥੇ ਕ੍ਰਾਸ ਕਰਕੇ ਗਏ ਆ ਗੱਡੀ ਚੋਂ, ਪਰ ਉਹਨਾਂ ਨੇ ਉਤਰ ਕੇ ਉਹਨਾਂ ਨੂੰ ਕੁਝ ਨਹੀਂ ਪੁੱਛਿਆ, ਕੁਝ ਨਹੀਂ ਕਿਹਾ।
ਅੱਛਾ ਜੀ, ਅੱਛਾ ਜੀ,
ਜਾ ਕੇ ਸਾਨੂੰ ਕਹਿੰਦੇ ਉੱਥੇ ਤਾਂ ਕੋਈ ਨਹੀਂ ਹੈ। ਅਸੀਂ ਕਿਹਾ ਜਨਾਬ ਆਹ ਦੇਖੋ, ਇਹ ਉੱਥੇ ਖੜੇ ਨੇ, ਦਿਖਾਇਆ ਸੀ ਉਹਨੂੰ ਰਵਿੰਦਰ ਕੁਮਾਰ ਨੂੰ। ਉਹਦੀ ਡਰਿੰਕ ਉਹਦੀ ਡਰਿੰਕ ਕੀਤੀ ਹੋਈ ਸੀ ਰਵਿੰਦਰ ਸਿੰਘ ਦੀ।
ਲਾਈਵ ਕੈਮਰੇ ਚੱਲਦੇ।
ਉਹ ਮੈਨੂੰ ਪਤਾ ਕੀ ਚੈਲੰਜ ਕਰਕੇ ਭੱਜ ਗਿਆ, ਕਹਿੰਦਾ ਦੇ ਉੱਤੇ ਤੇ ਹੁੰਦਾ ਕੁਝ ਕਰ ਲੈ ਮੇਰੀ, ਕਹਿੰਦਾ ਹੁਣ ਡਿਊਟੀ ਆਫ ਹੈ, ਐਡੀਸ਼ਨਲ ਐਸਐਚਓ ਆਊਂਗਾ, ਉਹ ਅੱਗੇ ਦੇਖੂੰ ਕਾਰਵਾਈ। ਮੈਂ ਉਹਨੂੰ ਸ਼ਰੇਆਮ ਚੈਲੰਜ ਕੀਤਾ ਉੱਥੇ ਥਾਣੇ ਦੇ ਵਿੱਚ, ਮੈਂ ਕਿਹਾ ਤੇਰੀ ਪੀਤੀ ਹੋਈ ਹੈ, ਤੂੰ ਉਹਨਾਂ ਤੋਂ ਪੈਸੇ ਖਾਦੇ ਹੈ, ਤੂੰ ਸਾਨੂੰ ਸਵੇਰ ਦਾ ਬਰਗਲਾ ਰਿਹਾ, ਢਾਈ ਵਜੇ ਦੀ ਵਾਰਦਾਤ ਹੋ ਚੁੱਕੀ ਹੈ, ਗਿਆਰਾਂ ਵੱਜ ਗਏ। ਅਸੀਂ ਜਿਹੜੇ ਜਿਹਨਾਂ ਨਾਲ ਵਾਰਦਾਤ ਹੋਈ ਹੈ, ਜਿਹਨਾਂ ਸੱਟਾਂ ਲੱਗੀਆਂ, ਉਹ ਤਾਂ ਅਸੀਂ ਬੈਠੇ ਨੇ ਇੱਥੇ ਠੰਡ ਦੇ ਵਿੱਚ, ਸਾਡੀ ਜ- ਬੱਚੀਆਂ, ਸਾਡੀਆਂ ਭੈ- ਭਰਾ ਮੈਂ ਭੈਣਾਂ, ਸਾਡਾ ਭਰਾ ਜਿਹਦਾ ਸੱਟ ਲੱਗਿਆ ਉਹ ਤਾਂ ਬੈਠਾ ਹੈ, ਜਿਹੜੇ ਕ੍ਰਿਮੀਨਲ ਉੱਥੇ ਤਾਂ ਅਜੇ ਵੀ ਦਾਰੂਆਂ ਪੀ ਰਹੇ ਹੈ।
ਹਾਂਜੀ।
ਦੱਸੋ ਕਿੱਥੇ ਦਾ ਇਹ ਇਨਸਾਫ ਹੈ ਜੀ?
ਤੇ ਭਾਈ ਸਾਹਿਬ, ਜਿੱਦਾਂ ਹੁਣ ਅਸੀਂ ਵੈਸੇ ਅਸੀਂ ਇਹ ਗੱਲ ਕਰੀਏ ਤਾਂ ਇਹ ਕੋਈ ਇਹੋ ਜਿਹਾ ਇਲਾਕਾ ਤਾਂ ਹੈ ਨਹੀਂ ਕੋਈ ਕਿ ਬਹੁਤ ਪਿਛੜਾ ਹੋਇਆ ਇਲਾਕਾ ਹਨਾ?
ਨਹੀਂ ਜੀ ਨਹੀਂ, ਪਿਛੜਾ ਇਹ ਜਾਂ ਕੋਈ ਇੱਕ ਦੁਕਾਨ ਹੈ ਇਕੱਲੀ ਹੈ, ਕਿਤੇ ਜੰਗਲ ਦੇ ਵਿੱਚ ਦੁਕਾਨ ਹੈ ਜੀ।
ਇਹ ਇਹ ਹਾਂ ਹਾਂ, ਜੰਗਲ ਦੇ ਵਿੱਚ ਹੈ।
ਇਹ ਪੂਰਾ ਇੰਡਸਟਰੀ ਦਾ ਹੱਬ ਹੈ ਜੀ।
ਹਾਂਜੀ, ਤੇ ਚੰਡੀਗੜ੍ਹ ਦੇ ਵਿੱਚ ਹੈ ਤੇ
ਜੇ ਇੱਕ ਇੰਡਸਟਰੀ ਬੰਦੇ ਨਾਲ ਇਦਾਂ ਹੋਣ ਲੱਗ ਗਿਆ, ਉਹ ਵੀ ਸਰਦਾਰ ਬੰਦੇ ਨਾਲ, ਤੇ ਆਮ ਬੰਦਾ ਤਾਂ ਕੋਈ ਆਂਦਾ ਜਾਂਦਾ ਆਮ ਕੋਈ ਵੀ ਕੁਝ ਵੀ ਨਹੀਂ ਹੈ ਸਰਦਾਰ।
ਹਾਂ ਹਾਂ
ਹੁਣ ਭਾਈ ਸਾਹਿਬ ਖੜੇ ਨੇ ਇੱਥੇ, ਇਹਨਾਂ ਨੂੰ ਤਾਂ ਵੈਸੇ ਹੀ ਵੱਢ ਕੇ ਗੇਰ ਦੂੰਗੇ, ਜਾਂ ਤੁਸੀਂ ਆਏ ਹੋ, ਤੁਸੀਂ ਇੱਥੇ ਜਾ ਰਹੇ ਹੋ, ਇਹਨਾਂ ਨੇ ਤਾਂ ਸਾਨੂੰ ਵੈਸੇ ਹੀ ਘੇਰ ਘੇਰ ਕੇ ਕੁੱਟਿਆ ਕਰਨਾ
ਹਾਂਜੀ ਹਾਂਜੀ। ਤੇ ਭਾਈ ਸਾਹਿਬ, ਜਦੋਂ ਇਹ ਵਾਰਦਾਤ ਹੋ ਰਹੀ ਸੀ ਇੱਥੇ ਵੀ ਭਾਈ ਸਾਹਿਬ ਨੂੰ ਕੁੱਟ ਰਹੇ ਸੀਗੇ ਉਹ ਬਾਹਰ, ਤੇ ਕੋਈ ਕਿਸੇ ਨੂੰ ਕੋਈ ਕੋਈ ਪਤਾ ਨਹੀਂ ਲੱਗਿਆ?
ਬਾਹਰ ਜੀ। ਬਿਲ ਸਾਰੀ ਪਬਲਿਕ ਖੜੀ ਸੀ ਜੀ ਇੱਥੇ, ਢਾਈ ਵਜੇ ਦਾ ਟਾਈਮ ਸੀ, ਦਿਨ ਦਾ ਟਾਈਮ ਸੀ, ਕੋਈ ਇਹ ਨਹੀਂ ਹੈ ਕਿ ਹਨੇਰਾ ਸੀ ਜਾਂ ਮੀਂਹ ਪੈ ਰਿਹਾ ਸੀ ਜਾਂ ਕੁਛ, ਬੰਦਾ ਕੋਈ ਨਹੀਂ ਹੋਣਾ।
ਅੱਛਾ ਜੀ। ਹਾਂਜੀ ਹਾਂਜੀ,
ਸਾਹਮਣੇ ਸਰਕਾਰੀ ਬਿਲਡਿੰਗ ਹੈ, ਪੇਸ਼ੈਂਟ ਆ ਵੀ ਜਾਂ ਜਾ ਵੀ ਰਹੇ ਨੇ। ਵੈਸੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਇੱਥੇ ਆਉਣ ਜਾਣ ਪਬਲਿਕ ਦੀ ਡੀਲਿੰਗ ਹੈਗੀ ਹੈ, ਦੇਖ ਰਹੇ ਹੋ ਨਾ ਜੀ, ਪੂਰੀ ਡੀਲਿੰਗ ਹੈ।
ਬਿਲਕੁਲ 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 ਹਾਂਜੀ।
ਕਿਸੇ ਨੇ ਕਿਸੇ ਨੇ ਛਡਾਇਆ ਨਹੀਂ ਹੈ। ਨਾਲ ਵਾਲੇ ਫੈਕਟਰੀ ਵਾਲੇ ਵੀ ਦੇਖੀਏ ਖੜ ਕੇ, ਖੁਦ ਉਹ ਦੂਜੀਆਂ ਫੈਕਟਰੀਆਂ ਵਾਲੇ ਵੀ ਖੜ ਕੇ ਦੇਖੀਏ, ਕਿਸੇ ਨੇ ਵੀ ਛੁਡਵਾਇਆ ਨਹੀਂ ਹੈ।
ਇਹ ਰੀਜ਼ਨ ਕੀ ਹੈ ਵੀ ਇੱਥੇ ਜ਼ਿਆਦਾਤਰ ਸਾਰੇ ਪ੍ਰਵਾਸੀ ਨੇ, ਇਹ ਰੀਜ਼ਨ ਹੈ?
ਜ਼ਿਆਦਾ ਪ੍ਰਵਾਸੀ ਹੈ, ਜ਼ਿਆਦਾ ਪ੍ਰਵਾਸੀ ਹੈ ਸਾਰੇ।
ਅੱਛਾ।
ਸਾਡਾ ਇਹੀ ਕਾਰਨ ਹੈ ਕਿ ਅਸੀਂ ਮਾਲਕ ਤਾਂ ਹੈਗੇ ਆ, ਪਰ ਅਸ ਅਸੀਂ ਮਾਲਕ ਨਹੀਂ ਹੈਗੇ। ਇਹ ਚੀਜ਼ ਦਾ ਮੈਨੂੰ ਬਹੁਤ ਰੋਣਾ ਆ ਰਿਹਾ ਕਿ ਇੱਕ ਸਰਦਾਰ ਬੰਦੇ ਨਾਲ ਇੱਦਾਂ, ਅਸੀਂ ਯੂਟੀ ਦੇ ਲੋਕਲ ਬੰਦੇ ਰਹਿਣ ਵਾਲੇ ਪੈਸੇ ਬਸਿੰਦੇ ਨਾ ਸਾਨੂੰ ਇੱਥੇ ਸਰਕਾਰ ਨੌਕਰੀਆਂ ਦੇਵੇ, ਸਾਡੀ ਜ਼ਮੀਨਾਂ ਖੋਹ ਰਹੇ, ਨਾ ਅਸੀਂ ਤੇ ਅਸੀਂ ਆਪਣੀ ਜ਼ਮੀਨਾਂ ਤੇ ਕੋਈ ਐਗਰੀਕਲਚਰ ਜਾਂ ਉੱਤੇ ਪੋਲਟਰੀ ਫਾਰਮ ਜਾਂ ਕੁਝ ਨਹੀਂ ਕਰ ਸਕਦੇ।
ਸਾਡੀ ਜ਼ਮੀਨ ਸਾਡੀ।
ਇਹ ਪ੍ਰਵਾਸੀ ਨੂੰ ਅਸੀਂ ਰੁਜ਼ਗਾਰ ਦੇ ਰਹੇ, ਇਹਨਾਂ ਨੂੰ ਇਹ ਸਰਕਾਰ ਇਹਨਾਂ ਦਾ ਪੂਰਾ ਸਾਥ ਦੇ ਰਹੀ ਹੈ। ਕਿਉਂ? ਇਹਨਾਂ ਦਾ ਵੋਟ ਬੈਂਕ ਪੱਕਾ ਕਰ ਰਹੀ ਹੈ। ਸਾਡੇ ਤੋਂ ਜ਼ਮੀਨਾਂ ਲੈ ਕੇ ਚਾਰ ਚਾਰ ਮੰਜ਼ਿਲਾਂ ਤੁਸੀਂ ਦੇਖ ਰਹੇ ਬਿਲਡਿੰਗਾਂ ਬਣਾਤੀਆਂ। ਹਰ ਇੱਕ ਜਿਹੜਾ ਆਉਂਦਾ ਪੋਲੀਟੀਸ਼ਨ ਦਾ ਆਪਣੀ ਵੋਟ ਬੈਂਕ ਪੱਕਾ ਕਰਨ ਵਾਸਤੇ ਇਹਨਾਂ ਨੂੰ, ਹਾਂਜੀ ਮੈਂ ਇਹਨਾਂ ਨੂੰ ਇੰਨੇ ਫਲੈਟ ਚਾਬੀਆਂ ਦੇ ਰਿਹਾ, ਮੈਂ ਇੰਨੇ ਫਲੈਟ ਦੀ ਚਾਬੀਆਂ ਦੇ ਰਿਹਾ। ਪਰ ਜਿਹੜੇ ਅਸੀਂ ਇੱਥੇ ਦੇ ਲੋਕਲ ਹੈ, ਫਿਰ ਇਹ ਕਹਿਣਗੇ ਸਾਨੂੰ ਖਾਲਿਸਤਾਨ ਦਾ ਟੈਗ ਦਿੰਦੇ ਆ। ਹੁਣ ਇਹ ਪੁੱਛੋ ਵੀ ਇਹ ਟੈਗ ਕਿਹੜਾ ਹੈ ਜਿਹੜਾ ਇਹਨਾਂ ਨੇ ਸਾਡੇ ਤੇ ਦਿੱਤਾ ਹੈ। ਜੇ ਅਸੀਂ ਹੁਣ ਅਸੀਂ ਵੀਹ ਪੰਜਾਹ ਬੰਦੇ ਲੈ ਕੇ ਇਹਦੇ ਨਾਲ ਚੜਾਈ ਕਰੀ ਹੁੰਦੀ, ਕਿਆ ਇਹਨਾਂ ਨੇ ਨਹੀਂ ਕਹਿਣਾ ਸੀ ਖਾਲਿਸਤਾਨ ਆ ਗਏ? ਇਹਨਾਂ ਨੇ ਸਾਨੂੰ ਸਿਰਫ ਇੱਕੋ ਇੱਕ ਕਹਿਣਾ ਸੀ ਵੀ ਇਹ ਮਾਹੌਲ ਖਰਾਬ ਕਰ ਰਹੇ ਖਾਲਿਸਤਾਨ। ਹੁਣ ਮਾਹੌਲ ਖਰਾਬ ਮੈਂ ਕਰੂੰਗਾ ਇਹਨਾਂ ਦਾ, ਮੈਂ ਕਰਕੇ ਦਿਖਾਊਂਗਾ। ਮੈਂ ਪ੍ਰਸ਼ਾਸਨ ਨੂੰ ਬਹੁਤ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਦੀ ਇਕੱਲੇ ਇਕੱਲੇ ਵੈਰੀਫਾਈ ਕਰਿਆ ਜਾਵੇ, ਇਹਨਾਂ ਨੂੰ ਇਹਨਾਂ ਦੇ ਸਾਰਾ ਪਿਛੋਕੜ ਚੈੱਕ ਕਰਿਆ ਜਾਵੇ, ਖਾਸ ਕਰਕੇ ਇਹਨਾਂ ਦਾ ਅਨਿਲ ਦੁਬੇ ਦਾ, ਇਹਨਾਂ ਦਾ ਤੁਸੀਂ ਬੈਕਗਰਾਉਂਡ ਚੈੱਕ ਕਰੋ। ਸਿਰੇ ਦੇ ਧਮਕੀਆਂ ਦੇ ਰਹੇ, ਹੁਣ ਵੀ ਧਮਕੀਆਂ ਦੇ ਰਹੇ ਵੀ ਤੁਸੀਂ ਸਾਡਾ ਕੁਝ ਨਹੀਂ ਕਰ ਸਕਦੇ, ਅਸੀਂ ਇੱਥੇ ਦੇ ਪੂਰੇ ਪ੍ਰਧਾਨ ਹੈ।
ਤੇ ਭਾਈ ਸਾਹਿਬ, ਇੱਕ ਵਾਰ ਮੈਂ ਨਾ ਇੱਕ ਗੌਰ ਕਰਨ ਵਾਲੀ ਚੀਜ਼ ਹੈ, ਦੇਖੋ ਤੁਸੀਂ ਇਸ ਵਕਤ ਪੂਰਾ ਕੰਮ ਆਰਾਮ ਨਾਲ ਚੱਲ ਰਿਹਾ ਹੈ। ਜੇਕਰ ਇਹੀ ਕੋਈ ਵਾਰਦਾਤ ਕਿਸੇ ਪੰਜਾਬੀ ਭਰਾ ਨੇ ਕਿਸੇ ਪ੍ਰਵਾਸੀ ਨਾਲ ਕਰਤੀ ਹੁੰਦੀ ਤਾਂ ਹੁਣ ਨੂੰ ਇੱਥੇ ਪੂਰਾ ਸਾਰਾ ਚੱਕਾ ਜਾਮ ਹੋਇਆ ਹੋਣਾ ਸੀ, ਤੇ ਪੁਲਿਸ ਦਾ ਪਹਿਰਾ ਲੱਗਿਆ ਹੋਣਾ ਸੀ, ਅੰਦਰ ਸਾਰਾ ਦਾ ਸਾਰਾ ਕੰਮ ਬਲੌਕ ਹੋਇਆ ਹੋਣਾ ਸੀ।
ਪੂਰਾ ਜੀ ਪੂਰਾ। ਸੀਲ ਹੋ ਜਾਣੀ ਦੀ ਫੈਕਟਰੀ, ਜਿਸ ਹਿਸਾਬ ਨਾਲ ਸਾਡਾ ਡਿਸਪਿਊਟ ਚੱਲ ਰਿਹਾ।
ਹੂੰ
ਉਹ ਤਾਂ ਚਾਹੁੰਦੇ ਸੀ ਵੀ ਇਹ ਫੈਕਟਰੀ ਸੀਲ ਹੋਵੇ, ਉਹਨਾਂ ਦੀ ਮਨਸਾ ਹੀ ਇਹੀ ਹੈ ਕਿ ਇਹ ਜਿਹੜੀ ਸਾਡੀ ਪ੍ਰਾਪਰਟੀ ਹੈ ਨਾ ਸੀਲ ਹੋਵੇ, ਅਸੀਂ ਇਹਨੂੰ ਹਟਾਈਏ ਕਿਵੇਂ, ਇਹਨਾਂ ਨੂੰ ਵਿਹਲੇ ਕਰਕੇ ਕਿਵੇਂ ਬਿਠਾਈਏ ਸਰਦਾਰਾਂ ਨੂੰ ਘਰੇ, ਵੀ ਇਹਨਾਂ ਨੂੰ ਘਰੇ ਬਿਠਾਈਏ, ਅਸੀਂ ਇੱਥੇ ਕਬਜ਼ੇ ਕਰੀਏ, ਅਸੀਂ ਇੱਥੇ ਯੂਨੀਅਨਾਂ ਬਣਾਈਏ, ਪ੍ਰਧਾਨ ਬਣੀਏ, ਇੱਥੇ ਇੱਥੇ ਅਸੀਂ ਕਲੋਨੀਆਂ ਵਸਾਈਏ।
ਹਾਂ
ਅਸੀਂ ਹੁਣ ਵੀ ਖੜ੍ਹੇ ਹਾਂ, ਅਸੀਂ ਹੁਣ ਵੀ।
ਪਰ ਪਰ ਭਾਈ ਸਾਹਿਬ, ਕਿਸੇ ਨੇ ਮੈਂ ਦੇਖਿਆ ਵੀ ਕਿਸੇ ਨੇ ਹਟਾਉਣ ਦੀ ਨਹੀਂ ਕੋਸ਼ਿਸ਼ ਕੀਤੀ ਉਸ ਵੇਲੇ ਜਦੋਂ ਸਾਰੀ ਵਾਰਦਾਤ ਹੋ ਰਹੀ ਸੀ, ਵੀ ਕੋਈ ਕੋਈ ਵਿੱਚ ਕੋਈ ਸਿਆਣਾ ਬੰਦਾ ਹੁੰਦਾ, ਹੋਰ ਜਿਹੜੇ ਸੀਗੇ ਕੋਈ ਦੂਜੇ ਨੂੰ ਮਨਾ ਹੀ ਕਰ ਦਿੰਦਾ ਵੀ ਯਾਰ ਤੁਸੀਂ ਇਹ ਕਰ ਕਿਉਂ ਕਰ ਰਹੇ ਹੋ, ਕਿ ਮਾਲਕ ਹੈ ਇਹ ਅਕਸਰ ਨੂੰ ਜ਼ਮੀਨ ਦਾ, ਇਸ ਪਲਾਟ ਦਾ ਮਾਲਕ ਹੈ ਇਹ, ਜੇ ਤੁਹਾਨੂੰ ਕੁਝ ਕਹਿ ਵੀ ਰਿਹਾ।
ਵੀ ਜੀ ਮੈਂ
ਨਾਲੇ ਭਾਈ ਸਾਹਿਬ ਨੇ ਕਿਹੜਾ ਕੋਈ ਗਾਲਾਂ ਕੱਢੀਆਂ, ਉਹ ਉਹਨਾਂ ਨੇ ਇੱਥੇ ਆ ਕੇ ਸਿਰਫ ਮੈਂ ਦੇਖ ਰਿਹਾ ਸੀਸੀਟੀਵੀ ਦੇ ਉੱਤੇ ਭਾਈ ਸਾਹਿਬ ਇੱਥੇ ਆ ਕੇ ਬੋਲ ਰਹੇ ਆ ਵੀ ਤੁਸੀਂ ਇਹ ਕੀ ਕਰ ਰਹੇ ਹੋ।
ਕੋਈ ਨਹੀਂ ਜੀ,
ਔਰ ਉਹ ਵੀ ਕਿਉਂਕਿ ਅਗਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਸਾਰੀ ਦੁਨੀਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਖਾਲਸਾਈ ਰੰਗ ਦੇ ਵਿੱਚ ਰੰਗੀ ਹੋਈ ਸੀ।
ਬਿਲਕੁਲ ਜੀ, ਅਸੀਂ ਖੁਦ ਉਸ ਦਿਨ ਨਗਰ ਕੀਰਤਨ ਸੀ ਸਾਰਾ ਪਰਿਵਾਰ ਜੀ, ਠੀਕ ਹੈ ਜੀ।
ਹਾਂਜੀ
ਇਹਨਾਂ ਦਾ ਛਡਾਉਣ ਦਾ ਕਾਰਨ ਮੈਨੂੰ ਨਹੀਂ ਸਮਝ ਆਈ ਕਿਉਂ ਨਹੀਂ ਇਹਨਾਂ ਨੇ ਛਡਾਏ ਜੀ ਨਾਲ ਹੋ ਗਏ ਜਿਹੜੇ ਇੱਥੇ ਹੋਰ ਨੇ।
ਹਾਂ ਹਾਂਜੀ
ਇਹਨਾਂ ਨੂੰ ਚਾਹੀਦਾ ਸੀ ਮਾਲਕ ਹੈ ਇਹ, ਪਿਆਰ ਨਾਲ ਅਗਰ ਇਹਨਾਂ ਨੂੰ ਹੈ ਸੀ ਵੀ ਇਹ ਬੰਦਾ ਮਾਲਕ ਗਲਤ ਬੋਲ ਰਿਹਾ ਆ ਕੇ, ਇਹ ਸੌ ਨੰਬਰ 'ਤੇ ਕਾਲ ਕਰਦੇ, ਸੌ ਨੰਬਰ 'ਤੇ, ਇੱਕ ਸੌ ਬਾਰਾਂ ਨੰਬਰ 'ਤੇ ਪੁਲਿਸ ਨੂੰ ਬੁਲਾਉਂਦੇ ਜੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਜਸਵਿੰਦਰ ਭਰਾ ਨੇ ਬੁਲਾਈ ਹੈ ਨਾ, ਇੰਨੀ ਕੁੱਟ ਖਾਣ ਤੋਂ ਬਾਅਦ, ਇੰਨੀ ਉਹ ਇਨਸਲਟ ਕਰਾਉਣ ਤੋਂ ਬਾਅਦ, ਇੰਨੀ ਮਾਰ ਖਾਣ ਤੋਂ ਬਾਅਦ ਕਰਾ ਬੁਲਾਈ ਹੈ ਕਿ ਉਹਨੂੰ ਮੌਕਾ ਹੀ ਨਹੀਂ ਦਿੱਤਾ, ਛੁੱਟ ਕੇ ਭੱਜਿਆ, ਬਾਹਰ ਡਿੱਗਿਆ, ਤੁਸੀਂ ਵੀਡੀਓ ਦੇਖੀ ਹੈ।
ਹਾਂਜੀ ਹਾਂਜੀ ਹਾਂਜੀ
ਕਿਆ ਇਹ ਗੱਲਬਾਤ ਨਹੀਂ ਕਰ ਸਕਦੇ ਸੀ ਵੀ ਭਾਈ ਸਾਹਿਬ ਤੁਸੀਂ ਇੱਦਾਂ ਕਿਉਂ ਬੋਲ ਰਹੇ ਹੋ, ਸਾਨੂੰ ਕਿਉਂ ਰੋਕ ਰਹੇ ਹੋ?
ਹਾਂ
ਗੱਲਬਾਤ ਕਰਦੇ ਬਾਈ ਜੀ, ਕੋਈ ਵੀ ਗੱਲ ਹੈ ਉਹਦਾ ਸਿੱਟਾ ਜਿਹੜਾ ਗੱਲਬਾਤ ਨਾਲ ਹੀ ਨਿਕਲਦਾ ਹੈ।
ਜੀ।
ਇਹ ਬਦਮਾਸ਼ੀ ਵਾਲਾ ਸਿੱਟਾ ਨਹੀਂ ਹੈ, ਕੋਈ ਗੱਲਬਾਤ ਦਾ ਢੰਗ ਨਹੀਂ ਹੈ ਇਹ, ਇਹ ਤਾਂ ਸਿੱਧਾ ਸਰ ਬਦਮਾਸ਼ੀ ਹੈ।
ਜੀ।
ਇਹਨਾਂ ਨੇ ਡਰਦੇ ਮਾਰੇ ਜੀ ਜਿੱਦਾਂ ਦੇਖੇ ਵੀ ਵੀਹ ਪੱਚੀ ਬਦਮਾਸ਼ੀ ਨਾਲ ਹੋਰ ਆਏ ਵੀ ਹੈ, ਹੌਸਲਾ ਵੱਧ ਗਿਆ ਜੀ, ਇਹ ਵੀ ਸ਼ਾਂਤ ਹੋ ਕੇ ਬੈਠ ਗਏ ਜੀ।
ਹੌਸਲਾ ਵੱਧ ਗਿਆ।
ਕੁਛ ਜਿਹੜੇ ਹੈ ਸੀ ਮਾਲਕ ਜਿਹਨਾਂ ਨੂੰ ਦਿੱਤਾ ਹੋਇਆ, ਇੱਕ ਦੋ ਜਿਹੜੇ ਹੈਗੇ, ਦੋ ਹੋਰ ਨੇ, ਉਹ ਇੱਥੇ ਹੈ ਨਹੀਂ ਸੀ, ਵਰਕਰ ਹੈ ਸੀ, ਵਰਕਰ ਡਰ ਗਏ ਜੀ। ਕੁਛ ਪ੍ਰਵਾਸੀ ਹੋਣ ਦੇ ਕਾਰਨ ਪਤਾ ਨਹੀਂ ਇਹਨਾਂ ਨੇ ਉਹਨਾਂ ਦਾ ਵੀ ਸਾਡੇ ਬੰਦੇ ਨੇ ਵੀ ਪ੍ਰਵਾਸੀ ਤਾਂ ਪ੍ਰਵਾਸੀ ਦਾ ਹੀ ਸਾਥ ਦੇਗਾ, ਬਾਕੀ ਹੋਰ ਤਾਂ ਆਪਣੇ
ਮਤਲਬ ਕਿ ਮਾਲਕੀ ਕੋਈ ਕਿਸੇ ਕੰਮ ਦੀ ਨਹੀਂ, ਤੇ ਜੇ ਤੁਹਾਡੇ ਨਾਲ ਦੂਜਾ ਬੰਦਾ ਹੈਗਾ ਪ੍ਰਵਾਸੀ ਹੈ ਤਾਂ ਪ੍ਰਵਾਸੀ ਪ੍ਰਵਾਸੀ ਦਾ ਸਾਥ ਦੇ ਰਿਹਾ, ਚਾਹੇ ਚਾਹੇ ਮਾਲਕ ਤੁਹਾਡਾ ਸਹੀ ਵੀ ਹੈਗਾ।
ਨਹੀਂ ਜੀ।
ਤੇ ਇਹ ਤੁਸੀਂ ਦੱਸ ਰਹੇ ਹੋ ਵੀ ਇਹ ਜਿਹੜੇ ਹਾਲਾਤ ਪੈਦਾ ਹੋਏ ਇੱਥੇ ਨਾਲ ਦੀ ਫੈਕਟਰੀ ਦੇ ਬੰਦੇ ਦੀ ਜਨਮ ਦਿਨ ਦੀ ਪਾਰਟੀ ਚੱਲ ਰਹੀ ਸੀ।
ਜਨਮ ਦਿਨ ਦੀ ਨਾਲ ਦੀ ਉਹ ਆਪਣੀ ਫੈਕਟਰੀ 'ਚ ਕਿਉਂ ਨਹੀਂ ਕੀਤਾ ਜੀ ਉਹਨੇ? ਮਨੀਸ਼ ਦੂਬੇ ਨੇ, ਉਹਦੀ ਇੱਕ ਸੌ ਪੰਦਰਾਂ ਹੈ, ਉਹਨੇ ਵੀ ਕਿਰਾਏ 'ਤੇ ਲਿੱਤੀ ਹੋਈ ਹੈ, ਉਹ ਆਪਣੀ ਫੈਕਟਰੀ 'ਚ ਕਰਦਾ। ਇਹ ਸਾਰਾ ਭਾਜੀ ਸਾਰਾ ਸੋਚੀ ਸਮਝੀ ਸਾਜ਼ਿਸ਼ ਸੀ।
ਕਿਉਂਕਿ ਕੈਮਰੇ ਲੱਗੇ ਹੋਏ ਆ। ਜਸਵਿੰਦਰ ਵੀਰ ਨੇ ਘਰੇ, ਉਹ ਵੀ ਨਗਰ ਕੀਰਤਨ ਦੇ ਵਿੱਚ ਸੀ, ਉਹਨੇ ਘਰੇ ਦੇਖਿਆ ਕੈਮਰੇ ਦੇ ਵਿੱਚ ਵੀ ਉਰੇ ਕੁਛ ਹਲਚਲ ਹੋ ਰਹੀ ਹੈ। ਜਦੋਂ ਉਰੇ ਆਇਆ ਥੋੜ੍ਹੀ ਜ਼ਿਆਦਾ ਸੀ, ਉਹ ਆਇਆ ਤਾਂ ਮੇਨ ਪੂਜਾ ਪਾਜਾ ਕਰਨ ਸੀ, ਸਾਰਾ ਪਾਠ ਪੂਜਾ ਕਰਨਾ ਸੀ ਆਪਣੀ, ਵੀ ਚਲੋ ਮੈਂ ਜਾਂਦਾ ਨਾਲੇ ਪਾਠ ਪੂਜਾ ਕਰਦਾ। ਉਹਨਾਂ ਨੂੰ ਤਾਂ ਇਹ ਸੀ ਵੀ ਕਿਤੇ ਇਹਨਾਂ ਨੇ ਵੀ ਗੁਰਪੁਰਬ ਕਰਕੇ ਰੱਖਿਆ ਵਾ ਸਮਾਨ, ਵੀ ਕੁਛ ਕਰ ਰਹੇ ਆ, ਵੀ ਕਿਤੇ ਚਾਹ ਪਾਣੀ ਦਾ ਲੰਗਰ ਦਾ ਇੰਤਜ਼ਾਮ ਕਰਨਗੇ। ਪਰ ਜਦੋਂ ਇੱਥੇ ਆ ਕੇ ਦੇਖਿਆ ਮਾਹੌਲ, ਦੇਖ ਕੇ ਰੂਹ ਕੰਡੇ ਖੜੇ ਹੁੰਦੇ ਵੀ ਚਿਕਨ ਦਾਰੂਆਂ ਮੱਛੀਆਂ ਦਾਰੂ ਚੱਲ ਰਹੀ ਹੈ ਜੀ, ਉਹ ਵੀ ਕੀ ਨਾਲ ਦੇ ਬੰਦਾ ਮਨੀਸ਼ ਦੁਬੇ ਜੀ ਦਾ ਬਰਥਡੇ ਬਰਥਡੇ ਉਸੇ ਦਿਨ ਇੱਥੇ ਮਨਾਉਣਾ ਸਾਡੀ ਥਾਂ ਤੇ, ਉਹ ਆਪਣੇ ਘਰੇ ਮਨਾਵੇ, ਕਿਸੇ ਹੋਟਲ 'ਚ ਮਨਾਵੇ, ਆਪਣੀ ਫੈਕਟਰੀ ਦੇ ਬਾਹਰ ਮਨਾਵੇ।
ਹਾਂ ਬਿਲਕੁਲ, ਬੰਦੇ ਦਾ ਦਿਲ ਦੁਖਦਾ ਹੈ ਕਿਉਂਕਿ ਇੱਕ ਪਾਸੇ ਸਾਰੀ ਦੁਨੀਆ, ਜਿਹੜੇ ਖਾਸ ਤੌਰ ਦੇ ਉੱਤੇ ਸਾਡੇ ਸਿੱਖ ਭਰਾ, ਉਹ ਜਿੱਥੇ ਜਿੱਥੇ ਵੀ ਉਹਨਾਂ ਦੀ ਜਗ੍ਹਾ, ਜਿੱਥੇ ਜਿੱਥੇ ਵਾਹ ਚੱਲਦਾ, ਆਪਣੀ ਸੇਵਾ ਭਾਵਨਾ ਦੇ ਨਾਲ ਲੰਗਰ ਲਾ ਰਹੇ ਹੈ, ਹਨਾ?
ਲਾ ਰਹੇ ਜੀ, ਬਿਲਕੁਲ ਜੀ। ਇਹ ਕੀ ਕਰ ਰਹੇ ਸਾਡੇ ਸਰਦਾਰਾਂ ਦੀ ਪ੍ਰਾਪਰਟੀ ਤੇ ਆ ਕੇ, ਸਾਡੇ ਘਰੇ ਆ ਕੇ ਕਿਆ ਕਰ ਰਹੇ ਆ?
ਹਾਂ ਹਾਂ
ਮੀਟ ਮੱਛੀ, ਆਂਡਾ ਮੱਛੀ, ਮੀਟ ਚਿਕਨ ਦਾਰੂ ਚਲਾ ਰਹੇ ਜੀ। ਦੱਸੋ, ਇਹ ਤਾਂ ਜੀ ਮੇਰੇ ਹਿਸਾਬ ਨਾਲ ਤਾਂ ਜੀ ਉਹ ਕਹਿੰਦੇ ਵੀ ਸ਼ਰੇਆਮ ਹੀ ਧੱਕਾ ਹੈ, ਜਿਵੇਂ ਕਿਸੇ ਦੀ ਨਾਲ ਮਿਲੀ ਜੁਲੀ ਨਾਲ ਹੁੰਦਾ ਨਾ ਵੀ ਪ੍ਰਸ਼ਾਸਨ ਮਿਲਿਆ ਹੋਇਆ, ਚੰਡੀਗੜ੍ਹ ਪੁਲਿਸ ਮਿਲੀ ਹੋਈ ਹੈ, ਤੇ ਹੋ ਵੀ ਉੱਦਾਂ ਹੀ ਰਿਹਾ ਜੀ ਹੁਣ ਤੱਕ।
ਹਾਂ
ਬਾ ਅੱਜ ਘਟਨਾ ਨੂੰ ਐਸ ਐਤਵਾਰ ਦਾ ਦਿਨ ਸੀ, ਪੰਜ ਤਰੀਕ ਸੀ, ਅੱਜ ਸੱਤ ਤਰੀਕ ਹੋ ਗਈ ਹੈ ਜੀ। ਕੀ ਟਾਈਮ ਹੋ ਗਿਆ ਸ਼ਾਮ ਦਾ? ਤੇ ਹੁਣ ਤੁਸੀਂ ਦੇਖ ਲਓ, ਸਿਰਫ ਉਹ ਦੋ ਬੰਦੇ ਅਰੈਸਟ ਕੀਤੇ ਹੈ ਹੁਣ, ਉਹ ਵੀ ਕੋਈ ਧਾਰਾ ਚੰਗੀਆਂ ਨਹੀਂ ਲਾਈਆਂ ਹੋਈਆਂ। ਬਾਕੀ ਬੰਦੇ ਜਿਹੜੇ ਹੈ ਵੀਡੀਓ 'ਚ ਪੰਦਰਾਂ ਵੀਹ, ਉਹਨਾਂ 'ਚੋਂ ਕੁਛ ਪੁਲਿਸ ਨਹੀਂ ਕਰ ਰਹੀ। ਅਸੀਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਇਕੱਲੇ ਸਾਡੇ ਕਰਕੇ ਨਹੀਂ ਵੀ ਸਾਡੇ ਨਾਲ ਹੋਈ ਹੈ, ਹੁਣ ਬਹੁਤ ਘਟਨਾਵਾਂ ਹੋਣਗੀਆਂ, ਹੋਰ ਹੋ ਵੀ ਸਕਦੀਆਂ। ਆਪਾਂ ਨੂੰ ਆਪਣੇ ਸ਼ਸਤਰਾਂ ਦੇ ਲਾਇਸੈਂਸ ਬਣਵਾਉਣੇ ਪੈਣੇ ਦੁਬਾਰੇ, ਆਪਾਂ ਨੂੰ ਉਹੀ ਆਪਣੇ ਉਹਦੇ ਵਿੱਚ ਚੜ੍ਹਦੀ ਕਲਾ 'ਚ ਰਹਿਣਾ ਕਰਨਾ ਚਾਹੀਦਾ, ਏਕਾ ਕਰਨਾ ਚਾਹੀਦਾ, ਆਪਾਂ ਨੂੰ ਇੱਕ ਹੋਣਾ ਚਾਹੀਦਾ ਅਤੇ ਆਪਾਂ ਨੂੰ ਜਿਹੜੇ ਹੈ ਇਹਨਾਂ ਦੇ ਡਟ ਕੇ ਵਿਰੋਧ ਵੀ ਕਰਨਾ ਚਾਹੀਦਾ ਅਤੇ ਇਹਨਾਂ ਦਾ ਬਿਲਕੁਲ ਵੀ ਹੁਣ ਆਪਾਂ ਇਹਨਾਂ ਨੂੰ ਇੱਥੋਂ ਕੱਢ ਕੇ ਹੀ ਹਟਾਂਗੇ ਜੀ। ਅਤੇ ਮੇਰੇ ਹਿਸਾਬ ਨਾਲ ਤਾਂ ਜੀ ਸਾਰਿਆਂ ਨੂੰ ਬੇਨਤੀ ਹੈ, ਦਸਤਾਰਾਂ ਸਜਾਓ, ਅੰਮ੍ਰਿਤ ਛਕੋ ਅਤੇ ਸ਼ਸਤਰ ਦੇ ਆਪਣੇ ਬਣਾਓ ਜੀ, ਲਾਇਸੈਂਸ ਵਗੈਰਾ ਬਣਾਓ, ਤਾਂ ਜੋ ਹੁਣ ਇਹ ਇਕੱਲਾ ਸੀ, ਨਿਹੱਥਾ ਸੀ, ਤਾਂ ਇਹਦੇ ਹੱਥ 'ਚ ਕੋਈ ਹਥਿਆਰ ਹੁੰਦਾ ਤਾਂ ਇਹ ਵੀ ਜਵਾਬੀ ਕਾਰਵਾਈ ਕਰ ਸਕਦਾ ਸੀ ਕੁਛ। ਜ਼ਰੂਰੀ ਨਹੀਂ ਹੈ ਵੀ ਇਕੱਲਾ ਇਕੱਲਾ ਵੀ ਫਿਰ ਸਵਾ ਲੱਖ ਦੇ ਭਾਰੀ ਪੈ ਜਾਂਦਾ ਹੈ।
ਗਲਤੀ ਜਿਹਨਾਂ ਨੇ ਪੱਗ ਖੋਲੀ, ਅੱਧਾ ਵਾਲੀ ਪੱਟੀ ਹੈ।
ਉਹ ਆਇਆ ਇਸ ਮਨਸਾ ਨਾਲ ਨਹੀਂ ਸੀ ਕਿ ਮੈਂ ਲੜਨ ਆਇਆ ਹੂੰ, ਉਹ ਇਸ ਮਨਸਾ ਨਾਲ ਤਾਂ ਆਇਆ ਨਹੀਂ ਸੀ, ਉਹ ਤਾਂ ਸਿਰਫ ਆਪਣੀ ਪਾਠ ਪੂਜਾ ਕਰਨ ਆਇਆ। ਉਹ ਵੀ ਉਹਨੇ ਤੁਸੀਂ ਦੇਖਿਆ ਵੀਡੀਓ 'ਚ, ਆਰਾਮ ਨਾਲ ਪੰਚਮ ਚੌਹਾਨ ਨੂੰ ਜਾ ਕੇ ਪੁੱਛਿਆ ਉਹਨੇ, ਪੰਚਮ ਚੌਹਾਨ ਨੇ ਫੋਨ ਕਰਕੇ ਨਾਲ ਦੇ ਨਾਲ ਪਰੋਂ ਬੁਲਾ ਲਏ, ਪਰੇ ਬੈਠ ਕੇ ਡਰਿੰਕ ਕਰ ਰਹੇ ਸੀ। ਉਹ ਦੋਵਾਂ ਤੋਂ ਪੱਚੀ ਜਣੇ ਆਏ, ਤੁਹਾਡੇ ਸਾਹਮਣੇ ਵੀਡੀਓ 'ਚ ਕਿਵੇਂ ਉਹਨਾਂ ਨੇ ਹਥਿਆਰ ਚੱਕੇ ਇੱਥੋਂ, ਕਿਵੇਂ ਹਥਿਆਰ ਕੀਤਾ ਸਾਰਾ ਜੀ।
ਜੀ ਜੀ।
ਧੰਨਵਾਦ।
ਸੋ ਬੜੇ ਤਾਜੁਬ ਦੀ ਔਰ ਬੜੇ ਸੋਚਣ ਵਾਲੀ ਔਰ ਬੜੀ ਚਿੰਤਾਜਨਕ ਗੱਲ ਹੈ ਇਹ। ਦੇਖੋ ਕਿ ਇਹ ਪਲਾਟ ਦਾ ਮਾਲਕ ਹੋਵੇ ਬੰਦਾ ਤੇ ਮਾਲਕ ਦੀ ਇੰਨੀ ਜ਼ਰੂਰਤ ਵੀ ਨਹੀਂ ਹੈ ਕਿ ਕਿਸੇ ਨੂੰ ਇਹ ਕਹਿ ਦੇ ਕਿ ਸਾਡੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਤੁਸੀਂ ਇਹ ਕੀ ਕਰ ਰਹੇ ਹੋ, ਤੇ ਉਹਦੇ ਉੱਤੇ ਇੰਨਾ ਕਹਿਣ ਦੇ ਉੱਤੇ ਕਿਸ ਤਰੀਕੇ ਨਾਲ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਤੁਹਾਨੂੰ ਜਿਹੜੀ ਸੀਸੀਟੀਵੀ ਦੀ ਫੁਟੇਜ ਹੈ, ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਹੋ ਸਕੇ, ਕਿਉਂਕਿ ਕੁਝ ਇੱਕ ਦ੍ਰਿਸ਼ ਉਹਦੇ ਵਿੱਚ ਇਸ ਤਰੀਕੇ ਦੇ ਨੇ ਕਿ ਜਿਹੜਾ ਤੁਹਾਡਾ ਮਾਈਂਡ ਹੈ ਉਹ ਉਹ ਦੇਖ ਵੀ ਨਹੀਂ ਪਾਉਂਦਾ, ਇਸ ਤਰੀਕੇ ਦੀ ਇਸ ਤਰੀਕੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਸੋ ਜਲਦੀ ਤੁਹਾਨੂੰ ਦੁਬਾਰਾ ਜੋੜਦੇ ਹਾਂ ਇਸ ਮਾਮਲੇ ਦੇ ਨਾਲ। ਧੰਨਵਾਦ।